ਜਿਸ ਹਿਸਾਬ ਨਾਲ ਜਿੱਦਾਂ ਜਿੱਦਾਂ ਮਾਲ ਭਰਦੇ ਆ ਉਹਦੇ ਅੰਦਰ, ਉਹ ਉੱਦਾਂ ਉੱਦਾਂ ਉੱਧਰਲੀ ਸਾਈਡ ਜਾਂਦੀ ਹੈ ਜੀ। ਇਹ ਦਬਦੀ ਵੀ ਗੱਡੀ ਬਹੁਤ ਹੈ, ਜੇ ਇਹਨੂੰ ਥੋੜ੍ਹਾ ਜਿਹਾ ਕੱਟ ਮਾਰੀਏ ਤਾਂ ਇਹਨੂੰ ਮਤਲਬ ਬਚਾਉਣਾ ਬੜਾ ਔਖਾ, ਆਪਣੀ ਜਾਨ ਨੂੰ ਵੀ ਬਚਾਉਣਾ ਔਖਾ ਜੀ।
ਹਾਂ। ਹੂੰ।
ਕਿ ਡਰਾਈਵਰ ਜਦ ਬਹਿੰਦਾ ਨਾ ਜੀ, ਆਪਣੀ ਮੌਤ ਲੈ ਕੇ ਬਹਿੰਦਾ ਜੀ। ਇਸ 'ਤੇ ਦਿਹਾੜੀ ਅਸੀਂ ਕਰਦੇ ਸੀ, ਮੰਮੀ ਅਤੇ ਮੈਂ ਦੋਨੋਂ ਕੋਠੀਆਂ ਵਿੱਚ ਕੰਮ ਕਰਕੇ, ਉਹਦੇ ਬਾਅਦ ਖੇਤਾਂ ਵਿੱਚ ਕੰਮ ਕਰਕੇ ਹੌਲੀ ਹੌਲੀ ਆ ਕੇ ਇਹਨਾਂ ਦੇ ਵਿੱਚ ਪਲਾਟ ਵਿੱਚ ਆਏ ਅਸੀਂ।
ਹੂੰ।
ਉਹਦੇ ਬਾਅਦ ਮੈਨੂੰ ਦਿਖੀ ਜੀ ਗੱਡੀ, ਅਤੇ ਫਿਰ ਮੈਂ ਵਿੱਚ ਬਹਿ ਗਈ ਸੀ ਕਿ ਵੀ ਮੈਂ ਦੇਖਾਂ ਵੀ ਚਲਾ ਕੇ ਮੇਰੇ ਤੋਂ ਚੱਲੂਗੀ ਕਿ ਨਹੀਂ ਚੱਲੂਗੀ।
ਹੂੰ।
ਫਿਰ ਉਹਨੇ ਵੀ ਝਿੜਕ ਮਾਰੀ ਜਿਹਦੀ ਗੱਡੀ ਸੀਗੀ ਜੀ।
ਅੱਛਾ।
ਹਾਂਜੀ, ਫਿਰ ਉਹ ਮਨ ਦੇ ਵਿੱਚ ਲੱਗ ਗਿਆ ਜੀ ਮੇਰੇ ਕਿ ਵੀ ਇਹਨੇ ਮੈਨੂੰ ਡਾਂਟ ਮਾਰੀ ਹੈ, ਮੈਂ ਵੀ ਕੁਛ ਨਾ ਕੁਛ ਕਰਕੇ ਦਿਖਾਵਾਂਗੀ ਜੀ ਅੱਗੇ। ਹਾਂਜੀ, ਤਾਂ ਕਰਕੇ ਡਰਾਈਵਰੀ ਲਾਈਨ 'ਚ ਮੈਨੂੰ ਆਉਣਾ ਪਿਆ ਜੀ ਔਖਾ। ਪਹਿਲਾਂ ਲੇਬਰ ਕੀਤੀ ਹੈ ਜੀ, ਫਿਰ ਉਹਨਾਂ ਤੋਂ ਲੇਬਰ ਲੂਬਰ ਕਰਦੇ ਕਰਦੇ ਹੌਲੀ ਹੌਲੀ ਪੈਸੇ ਇਕੱਠੇ ਕੁੱਠੇ ਕਰਕੇ ਫਿਰ ਗੱਡੀ ਲਿੱਤੀ ਹੈ ਜੀ।
ਹੂੰ। ਹੂੰ।
ਫਿਰ ਗੱਡੀ ਲੈ ਕੇ ਵੀ ਆਪ ਹੀ ਲੇਬਰ ਦਾ ਕੰਮ ਕਰਦੇ ਸੀ ਜੀ, ਆਪ ਹੀ ਗੱਡੀ ਚਲਾਉਂਦੇ ਸੀ। ਕਿਉਂਕਿ ਲੋਕ ਕਹਿੰਦੇ, ਤਾਨੇ ਮਾਰਦੇ ਆ ਕਿ ਵੀ ਇਹ ਤਾਂ ਕਬਾੜ ਦਾ ਕੰਮ ਹੈ, ਗੰਦਾ, ਅੱਛੀ।
ਹੂੰ।
ਸਾਡੇ ਪੜੋਸੀ ਵੀ ਸਾਡੇ ਘਰੇ ਆਉਣ ਤੋਂ ਕਰਦੇ ਨੇ ਕਿ ਕਿਉਂਕਿ ਅਸੀਂ ਕਬਾੜ ਦਾ ਕੰਮ ਕਰਦੇ ਹਾਂ। ਕੁੜੀ ਕਰਕੇ ਹੁਣ ਮੈਂ ਇੰਨਾ ਦਬਾਅ ਪਾਵਾਂਗੀ, ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਕਿੰਨਾ ਗਲਤ ਹੋ ਰਿਹਾ ਹੈ ਨਾ ਜੀ।
ਹੂੰ, ਹੂੰ, ਹੂੰ।
ਅਤੇ ਜੀਣ ਦਾ ਤਾਂ ਮੈਨੂੰ ਲੱਗਦਾ ਹੀ ਨਹੀਂ ਪਤਾ, ਕਿਉਂਕਿ ਕਿੰਨੇ ਬੰਦਿਆਂ ਨਾਲ ਕਿੰਨਾ ਗਲਤ ਹੋ ਗਿਆ।
ਹੂੰ।
ਤਾਂ ਮੈਂ ਵੀ ਹੁਣ ਅੱਗੇ ਕਿਸੇ ਨਾਲ ਔਖਾ ਬੋਲਾਂਗੀ ਤਾਂ ਉਹ ਵੀ ਮੇਰੇ ਨਾਲ ਔਖਾ ਹੀ ਕਰਨਗੇ। ਤਾਂ ਕਰਕੇ ਚੁੱਪ ਕਰਕੇ ਚਲੋ ਕੋਈ ਨਹੀਂ ਜੀ, ਹੱਥ ਪੈਰ ਤਾਂ ਨਹੀਂ ਹਿੱਲੇ ਮੇਰੇ ਤੋਂ, ਫਿਰ ਅੱਗੇ ਕਮਾ ਲਾਂਗੇ ਜੀ।
ਹੂੰ। ਹੂੰ।
ਤਾਂ ਕਰਕੇ ਚੁੱਪ ਜੀ।
ਕਦੀ ਏਦਾਂ ਲੱਗਾ ਕਿ ਵੀ ਮੈਂ ਮੈਨੂੰ ਆਹ ਨਹੀਂ ਸੀ ਕਰਨਾ ਚਾਹੀਦਾ, ਵੀ ਇਸ ਤੋਂ ਚੰਗਾ ਮੈਂ ਕੋਈ ਹੋਰ, ਜਿਵੇਂ ਤੁਸੀਂ ਪਹਿਲਾਂ ਕਹਿ ਰਹੇ ਸੀ ਕੰਮ ਕਰ ਰਹੇ ਸੀਗੇ, ਇੱਦਾਂ ਤਾਂ ਨਹੀਂ ਕਦੀ ਜ਼ਿਹਨ 'ਚ ਆਇਆ?
ਮੈਮ ਆਇਆ ਤਾਂ ਸੀਗਾ ਜਿਸ ਟਾਈਮ ਮਤਲਬ ਕਿ ਵੀ ਉਸ ਟਾਈਮ ਅਸੀਂ ਖੇਤਾਂ ਵਿੱਚ ਕੰਮ ਕਰਕੇ ਆਉਂਦੇ, ਉਸ ਟਾਈਮ ਅਸੀਂ ਰੋਟੀ ਨਹੀਂ ਲੈ ਕੇ ਜਾਂਦੇ ਸੀਗੇ, ਅਤੇ ਬਾਕੀ ਤਾਂ ਆਪਣੀ ਰੋਟੀ ਖਾਣ ਚਲੇ ਗਏ ਸੀ ਲੇਬਰ ਵਾਲੇ। ਮੈਂ ਔਰ ਮੇਰੀ ਮੰਮੀ ਰਹਿ ਗਏ, ਇੱਕ ਦੂਜੇ ਦਾ ਮੂੰਹ ਦੇਖਦੇ ਰਹਿ ਗਏ ਉੱਥੇ ਹੈ ਨਾ। ਅਤੇ ਫਿਰ
ਕੋਈ
ਉਹਨਾਂ ਜਿਹੜੇ ਅੰਕਲ ਸੀਗੇ ਜਿਹੜੇ ਸਾਨੂੰ ਆਪਣੇ ਦਿਹਾੜੀ 'ਤੇ ਲਾਇਆ ਹੋਇਆ ਸੀ ਉਹਨਾਂ ਨੇ, ਫਿਰ ਉਹਨਾਂ ਨੇ ਸਾਨੂੰ ਰੋਟੀ ਦਿੱਤੀ ਖਾਣ ਲਈ। ਅਤੇ
ਕੋਈ ਨਹੀਂ, ਤੁਸੀਂ ਤਾਂ ਇੰਨੇ ਹਿੰਮਤ ਵਾਲੇ ਹੋ, ਦੇਖੋ ਤੁਹਾਨੂੰ ਕਿੰਨੇ ਜਣੇ ਦੇਖ ਰਹੇ, ਤੁਹਾਨੂੰ ਦੇਖ ਕੇ ਪਤਾ ਨਹੀਂ ਕਿੰਨੀਆਂ ਕੁੜੀਆਂ ਨੂੰ ਹਿੰਮਤ ਮਿਲ ਰਹੀ ਹੋਏਗੀ, ਹੈ ਨਾ?
ਸਿਰਫ ਪਲੱਸ ਵਨ ਕੀਤੀ ਹੈ ਜੀ। ਉਹ ਵੀ ਉਹ ਵੀ ਮੈਮ ਸਿਰਫ ਕੀ ਕਹਿੰਦੇ ਆ, ਝੂਠ ਬੋਲ ਕੇ ਵਾਪਸੀ ਆਉਣਾ ਪੈਂਦਾ ਸੀ ਕਿ ਵੀ ਝੂਠ ਬੋਲ ਕੇ ਮੈਂ ਘਰੇ ਜਾਣਾ, ਕਿਉਂਕਿ ਮੈਡਮ ਨੂੰ ਕਹਿ ਦੇਣਾ ਮੈਮ ਜੀ ਮੇਰੇ ਢਿੱਡ 'ਚ ਦਰਦ ਹੋ ਰਿਹਾ ਵੀ ਅੱਜ ਮੈਂ ਜਾਣਾ ਹੈ ਨਾ, ਕਿਉਂਕਿ ਅੱਗੇ ਜਾ ਕੇ ਕੰਮ ਦੇਖਣਾ ਹੁੰਦਾ ਸੀ ਕਿ ਵੀ ਅੱਗੇ ਜਾਵਾਂਗੇ ਤਾਂ ਮਤਲਬ ਇੱਕ ਅੱਧੇ ਬੰਦੇ ਦਾ ਮਾਲ ਤੋਲਾਂਗੇ, ਉਹਦੇ ਵਿੱਚੋਂ ਅਸੀਂ ਦੋ ਸੌ ਤਿੰਨ ਸੌ ਕਮਾਵਾਂਗੇ ਤਾਂ ਜਾ ਕੇ ਸਾਡੇ ਘਰ ਦੇ ਵਿੱਚ ਰਾਸ਼ਨ ਆਊਗਾ।
ਪਲੱਸ ਟੂ ਕਿਉਂ ਨਹੀਂ ਕੀਤੀ? ਹੂੰ।
ਫਿਰ ਮੈਨੂੰ ਜਾਣਾ ਪੈਂਦਾ, ਉਹ ਵੀ ਬੜੀ ਔਖੀ ਕੀਤੀ ਹੈ ਜੀ।
तो एकदम क्लच छूट गया हाथ से, तो उसमें वो लग गया, तो पैसे करके मैंने ये लगवाया नहीं फिर।
ਅੱਛਾ ਅੱਛਾ ਅੱਛਾ, ਮਤਲਬ ਕੰਮ ਵੀ ਬੰਦ ਹੈ ਤੇ ਫਿਰ ਹੁਣ ਇਹ ਵੀ ਨਹੀਂ ਲਗਵਾਉਂਦਾ।
ਹਾਂਜੀ, ਫਿਰ ਇਹ ਵੀ ਨਹੀਂ ਲਵਾਇਆ, ਲਾਈਟਾਂ ਲੂਟਾਂ ਵੀ ਇਹਦੇ ਵੀ ਹਿੱਲ ਗਈਆਂ।
ਅੱਛਾ।
ਹਾਂਜੀ, ਤਾਂ ਕੁਝ ਦੱਬ ਕੇ ਲੱਗੀ ਸੀ ਨਾ, ਤਾਂ ਕਰਕੇ।
ਹਾਂ ਹਾਂ ਹਾਂ
ਤਾਂ ਉਹ ਤੁਹਾਨੂੰ ਕਹਿੰਦੇ ਜੀ ਨੀਂਦ 'ਚ ਪਤਾ ਨਹੀਂ ਚੱਲਿਆ ਮੈਨੂੰ, ਅੱਗੇ ਨੂੰ ਆ ਗਈ ਆਪ ਹੀ ਗੱਡੀ, ਤਾਂ ਕਰਕੇ ਲਵਾਇਆ ਵੀ ਨਹੀਂ ਸ਼ੀਸ਼ਾ।
ਹਾਂ ਹਾਂ।
ਹੁਣ ਲੱਗਦਾ ਕਿ ਜੇ ਕੰਮ ਕੁੰਮ ਲੱਗਿਆ ਤਾਂ ਲਵਾਵਾਂਗੇ ਜੀ ਇਹਨੂੰ ਵੀ।
ਪੰਜਾਬੀ ਸਿੰਗਰ ਰਣਜੀਤ ਬਾਵਾ ਦਾ ਇੱਕ ਗਾਣਾ ਆਇਆ ਸੀ, ਜਹਾਜ਼ਾਂ ਨਾਲ ਔਖੀ ਏ ਡਰਾਈਵਰੀ ਟਰੱਕਾਂ ਦੀ। ਸੋ ਟਰੱਕਾਂ ਦੀ ਡਰਾਈਵਰੀ ਔਖੀ ਏ ਤਾਂ ਗਾਣਿਆਂ 'ਚ ਪਤਾ ਲੱਗ ਗਿਆ, ਲੇਕਿਨ ਡਰਾਈਵਰੀ ਹੋਰ ਵੀ ਜ਼ਿਆਦਾ ਔਖੀ ਹੈ ਜੇ ਡਰਾਈਵਰੀ ਟਰੱਕ ਦੀ। ਟਰੱਕ ਤੁਸੀਂ ਦੇਖ ਰਹੇ ਹੋ ਮੇਰੇ ਨਾਲ, ਟਰੱਕ ਦੀ ਡਰਾਈਵਰੀ ਜੇ ਇੱਕ ਕੁੜੀ ਕਰ ਰਹੀ ਹੋਵੇ। ਤੁਸੀਂ ਕੁੜੀਆਂ ਨੂੰ ਟ੍ਰੇਨ ਚਲਾਉਂਦੇ ਹੋਏ, ਤੁਸੀਂ ਕੁੜੀਆਂ ਨੂੰ ਜਹਾਜ਼ ਚਲਾਉਂਦੇ ਹੋਏ ਦੇਖਿਆ ਹੋਣਾ, ਸੁਣਿਆ ਹੋਣਾ, ਲੇਕਿਨ ਜਿਵੇਂ ਗਾਣੇ ਦੇ ਵਿੱਚ ਹੀ ਮੈਂਸ਼ਨ ਕਰ ਦਿੱਤਾ ਕਿ ਡਰਾਈਵਰੀ ਜਿਹੜੀ ਟਰੱਕਾਂ ਦੀ ਹੈ ਉਹ ਔਖੀ ਹੁੰਦੀ ਹੈ, ਜਹਾਜ਼ਾਂ ਨਾਲੋਂ ਵੀ ਔਖੀ ਹੁੰਦੀ ਹੈ। ਔਰ ਮਹਿਜ਼ ਉੱਨੀ ਸਾਲ ਦੀ ਕਾਜਲ ਪਟਿਆਲਾ ਦੇ ਵਿੱਚ ਕਾਫੀ ਲੰਬੇ ਟਾਈਮ ਤੋਂ ਇਸ ਪ੍ਰੋਫੈਸ਼ਨ 'ਚ ਨੇ, ਲੇਕਿਨ ਹੁਣ ਉਹਨਾਂ ਦਾ ਹੈਵੀ ਲਾਇਸੈਂਸ ਉਹਨਾਂ ਨੇ ਬਣਵਾਇਆ। ਕਾਜਲ ਸਾਡੇ ਨਾਲ ਮੌਜੂਦ ਨੇ। ਕਾਜਲ ਨੂੰ ਦੇਖ ਕੇ ਤੁਹਾਨੂੰ ਲੱਗਦਾ ਨਹੀਂ ਹੋਣਾ ਕਿ ਇਸ ਵਜੂਦ ਦੀ ਕੁੜੀ ਜਿਹੜੀ ਐਡਾ ਵੱਡਾ ਟਰੱਕ ਚਲਾਉਂਦੀ ਹੋਊਗੀ। ਕਾਜਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਅੱਛਾ, ਮੈਂ ਕਹਿ ਰਹੀ ਸੀ, ਮੈਂ ਕਿ ਰਣਜੀਤ ਬਾਵਾ ਦਾ ਗਾਣਾ ਆਇਆ ਸੀ, ਜਹਾਜ਼ਾਂ ਨਾਲ ਔਖੀ ਹੈ ਡਰਾਈਵਰੀ ਟਰੱਕਾਂ ਦੀ, ਹਨਾ?
ਹਾਂਜੀ
ਫਿਰ ਡਰਾਈਵਰੀ ਫਿਰ ਜੇ ਕੁੜੀ ਕਰਦੀ ਹੋਏ ਫਿਰ ਹੋਰ ਵੀ ਔਖੀ ਲੱਗਦੀ ਹੈ। ਕਾਜਲ ਨੂੰ ਔਖੀ ਲੱਗੀ ਸੀ?
ਮੈਮ, ਬਹੁਤ ਡਰ ਲੱਗਦਾ ਕਿਉਂਕਿ ਜਦੋਂ ਓਵਰਲੋਡ ਗੱਡੀਆਂ ਹੁੰਦੀਆਂ ਜੀ, ਉਹਨੂੰ ਚਲਾਉਣਾ ਔਖਾ ਜੀ ਬਹੁਤ ਜ਼ਿਆਦਾ, ਕਿਉਂਕਿ ਜਿਸ ਹਿਸਾਬ ਨਾਲ ਜਿੱਦਾਂ ਜਿੱਦਾਂ ਮਾਲ ਭਰਦੇ ਆ ਉਹਦੇ ਅੰਦਰ, ਉਹ ਉੱਦਾਂ ਉੱਦਾਂ ਉੱਧਰਲੀ ਸਾਈਡ ਜਾਂਦੀ ਹੈ ਜੀ।
ਹੂੰ ਹੂੰ
ਇਹ ਦੱਬਦੀ ਵੀ ਗੱਡੀ ਬਹੁਤ ਹੈ, ਜੇ ਇਹਨੂੰ ਥੋੜ੍ਹਾ ਜਿਹਾ ਕੱਟ ਮਾਰੀਏ ਤਾਂ ਇਹਨੂੰ ਮਤਲਬ ਬਚਾਉਣਾ ਬੜਾ ਔਖਾ, ਆਪਣੀ ਜਾਨ ਨੂੰ ਵੀ ਬਚਾਉਣਾ ਔਖਾ ਜੀ, ਕਿਉਂਕਿ ਡਰਾਈਵਰ ਜਦ ਬਹਿੰਦਾ ਨਾ ਜੀ, ਆਪਣੀ ਮੌਤ ਲੈ ਕੇ ਬਹਿੰਦਾ ਜੀ ਇਸ 'ਤੇ, ਤਾਂ ਫਿਰ ਉਸ ਹਿਸਾਬ ਨਾਲ ਮੈਨੂੰ ਵੀ ਬਹਿਣਾ ਪੈਂਦਾ ਜੀ।
ਹਾਂ ਹਾਂ ਹੂੰ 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 ਯਾਨੀ ਰਣਜੀਤ ਬਾਵਾ ਸਹੀ ਕਹਿ ਰਿਹਾ।
ਹਾਂਜੀ ਹਾਂਜੀ, ਰਣਜੀਤ ਬਾਵਾ ਜੀ ਸਹੀ ਕਹਿ ਰਹੇ ਨੇ ਜੀ। ਹਾਂਜੀ।
ਇੱਕ ਵਾਰ ਗਾ ਕੇ ਦੱਸ ਦਿਓ ਰਣਜੀਤ ਬਾਵਾ ਦੇ, ਇੱਕ ਲਾਈਨ ਗਾ ਦਿਓ ਇਹ ਵਾਲੀ।
ਨਹੀਂ ਸਰ, ਮੈਮ ਮੈਨੂੰ ਨਹੀਂ ਆਉਂਦਾ ਜੀ।
ਮੈਂ ਗਾ ਦੇਣੀ ਹੈ ਨਾ, ਜਹਾਜ਼ਾਂ ਨਾਲ ਔਖੀ ਹੈ ਡਰਾਈਵਰੀ ਟਰੱਕਾਂ ਦੀ। ਚਲੋ ਠੀਕ ਹੈ। ਅੱਛਾ ਕਾਜਲ, ਸਭ ਤੋਂ ਮੇਨ ਗੱਲ ਇਹ ਹੈ ਕਿ ਸ਼ੁਰੂਆਤ ਕਰਨੀ ਕਿਸੇ ਚੀਜ਼, ਬੜੇ ਡਿਫਰੈਂਟ ਜੀ ਗੱਲ ਹੈ। ਹਾਲਾਂਕਿ ਮੈਂ ਕਿਹਾ ਸੀ ਕਿ ਕੁੜੀਆਂ ਜਹਾਜ਼ ਚਲਾ ਰਹੀਆਂ ਨੇ, ਕੁੜੀਆਂ ਟ੍ਰੇਨ ਚਲਾ ਰਹੀਆਂ ਨੇ, ਆਮ ਗੱਲ ਹੈ, ਲੇਕਿਨ ਟਰੱਕ ਚਲਾਉਣਾ ਪੰਜਾਬ ਦੇ ਵਿੱਚ ਕੁੜੀ, ਮਤਲਬ ਇੱਕ ਉੱਨੀ ਸਾਲ ਦੇ ਹੋ ਤੁਸੀਂ ਦੱਸਿਆ ਸੀਗਾ, ਇਹ ਥਾਟ ਕਿਵੇਂ ਆ ਦਿਮਾਗ ਦੇ ਵਿੱਚ ਕਿ ਮੈਂ ਟਰੱਕ ਡਰਾਈਵਰ ਬਣਨਾ ਹੈ?
ਮੈਮ ਮੇਰਾ ਮੈਨੂੰ ਇਹ ਨਹੀਂ ਪਤਾ ਸੀ ਕਿ ਮੈਂ ਟਰੱਕ ਡਰਾਈਵਰ ਬਣ ਜਾਵਾਂਗੀ, ਕਿਉਂਕਿ ਮੈਨੂੰ ਤਾਂ ਦੂਜੀਆਂ ਕਾਰਾਂ ਚਲਾਉਣ ਦਾ ਸ਼ੌਕ ਸੀਗਾ ਜੀ, ਹੈ ਨਾ ਜੀ।
ਹੂੰ
ਅਤੇ ਵੀ ਗਰੀਬੀ ਇੰਨੀ ਸੀ ਕਿ ਵੀ ਮੈਂ ਉਹ ਕਾਰ ਵਗੈਰਾ ਲੈ ਨਹੀਂ ਸਕਦੀ ਸੀ, ਕਿਉਂਕਿ ਦਿਹਾੜੀ ਅਸੀਂ ਕਰਦੇ ਸੀ, ਮੰਮੀ ਅਤੇ ਮੈਂ ਦੋਨੋਂ ਕੋਠੀਆਂ ਵਿੱਚ ਕੰਮ ਕਰਕੇ, ਉਹਦੇ ਬਾਅਦ ਖੇਤਾਂ ਵਿੱਚ ਕੰਮ ਕਰਕੇ, ਹੌਲੀ ਹੌਲੀ ਆ ਕੇ ਇਹਨਾਂ ਦੇ ਵਿੱਚ ਪਲਾਟ ਵਿੱਚ ਆਏ ਅਸੀਂ।
ਹੂੰ
ਉਹਦੇ ਬਾਅਦ ਮੈਨੂੰ ਦਿਖੀ ਜੀ ਗੱਡੀ, ਅਤੇ ਫਿਰ ਮੈਂ ਵਿੱਚ ਬਹਿ ਗਈ ਸੀ ਕਿ ਵੀ ਮੈਂ ਦੇਖਾਂ ਵੀ ਚਲਾ ਕੇ ਮੇਰੇ ਤੋਂ ਚੱਲੂਗੀ ਕਿ ਨਹੀਂ ਚੱਲੂਗੀ।
ਹੂੰ
ਫਿਰ ਉਹਨੇ ਵੀ ਝਿੜਕ ਮਾਰੀ ਜਿਹਦੀ ਗੱਡੀ ਸੀਗੀ ਜੀ।
ਹੂੰ ਅੱਛਾ।
ਹਾਂਜੀ, ਫਿਰ ਉਹ ਮਨ ਦੇ ਵਿੱਚ ਲੱਗ ਗਿਆ ਜੀ ਮੇਰੇ ਕਿ ਵੀ ਇਹਨੇ ਮੈਨੂੰ ਡਾਂਟ ਮਾਰੀ ਹੈ, ਮੈਂ ਵੀ ਕੁਛ ਨਾ ਕੁਛ ਕਰਕੇ ਦਿਖਾਵਾਂਗੀ ਜੀ ਅੱਗੇ।
ਹੂੰ ਹੂੰ
ਹਾਂਜੀ, ਤਾਂ ਕਰਕੇ ਡਰਾਈਵਰੀ ਲਾਈਨ 'ਚ ਮੈਨੂੰ ਆਉਣਾ ਪਿਆ ਜੀ ਔਖਾ।
ਮਤਲਬ ਉਹ ਅਣਖ ਆ ਗਈ ਕਿ ਵੀ ਮੈਨੂੰ ਆਹ ਗੱਲ ਕਹਿਤੀ, ਮੈਂ ਕਰਕੇ ਦਿਖਾਊਂ।
ਹਾਂਜੀ ਹਾਂਜੀ, ਫਿਰ ਮੈਂ ਆਪਣਾ ਲੋਨ 'ਤੇ ਲਿੱਤਾ ਸੀ ਇਹ ਟਰੱਕ ਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਕਾਜਲ, ਕਦੋਂ ਕਦੋਂ ਸ਼ੁਰੂ ਕਦੋਂ ਕੀਤੀ ਸੀ, ਮਤਲਬ ਡਰਾਈਵਰੀ ਕਦੋਂ ਸ਼ੁਰੂ ਕੀਤੀ ਸੀ?
ਮੈਨੂੰ ਜੀ ਪੰਜ ਸਾਲ ਹੋ ਗਏ ਡਰਾਈਵਰੀ ਕਰਦੇ ਨੂੰ ਜੀ।
ਹੂੰ ਸ਼ੁਰੂ ਤੋਂ ਟਰੱਕ ਹੀ ਚਲਾ ਰਹੇ ਹੋ?
ਹਾਂਜੀ। ਨਹੀਂ, ਪਹਿਲਾਂ ਤਾਂ ਜੀ ਅਸੀਂ ਮਾਲ ਲੈਂਦੇ ਸੀਗੇ ਜੀ, ਫਿਰ ਪਹਿਲਾਂ ਕਿਸੇ ਕੋਲ ਲੇਬਰ ਕਰਦੇ ਸੀ।
ਅੱਛਾ, ਲੇਬਰ ਕਰਦੇ ਸੀ।
ਹਾਂਜੀ, ਪਹਿਲਾਂ ਲੇਬਰ ਕੀਤੀ ਹੈ ਜੀ, ਫਿਰ ਉਹਨਾਂ ਤੋਂ ਲੇਬਰ ਲੂਬਰ ਕਰਦੇ ਕਰਦੇ ਹੌਲੀ ਹੌਲੀ ਪੈਸੇ ਇਕੱਠੇ ਕੁੱਠੇ ਕਰਕੇ ਫਿਰ ਗੱਡੀ ਲਿੱਤੀ ਹੈ ਜੀ। ਫਿਰ ਗੱਡੀ ਲੈ ਕੇ ਵੀ ਆਪ ਹੀ ਲੇਬਰ ਦਾ ਕੰਮ ਕਰਦੇ ਸੀ ਜੀ, ਆਪ ਹੀ ਗੱਡੀ ਚਲਾਉਂਦੇ ਸੀ।
ਅੱਛਾ।
ਹਾਂਜੀ, ਕਿਉਂਕਿ ਲੇਬਰ ਉਸ ਟਾਈਮ ਮੈਨੂੰ ਇੰਨਾ ਪਤਾ ਨਹੀਂ ਸੀ ਜੀ ਲੇਬਰ ਲੂਬਰ ਲਿਆਉਣੀ ਹੈ ਕਿ ਲਿਆਉਣੀ ਨਹੀਂ ਹੈਗੀ, ਉਸ ਟਾਈਮ ਕੁਛ ਨਹੀਂ ਪਤਾ ਸੀ। ਉਹ ਤਾਂ ਹੁਣ ਪਤਾ ਚੱਲਿਆ ਜੀ ਹੌਲੀ ਹੌਲੀ ਅੱਗੇ ਆ ਕੇ ਵੀ ਲੇਬਰ ਵੀ ਆਉਂਦੀ ਹੈ ਜੀ ਗੱਡੀ ਵਾਲੀ, ਨਹੀਂ ਤਾਂ ਅਸੀਂ ਆਪ ਹੀ ਹੱਥ ਉੱਤ ਕੱਟ ਜਾਂਦੇ ਸੀਗੇ, ਆਪ ਹੀ ਗੱਡੀ ਭਰਦੇ ਸੀ। ਓਵਰਲੋਡ ਗੱਡੀ ਇਸ ਤੋਂ ਬਹੁਤ ਜ਼ਿਆਦਾ ਉੱਚੀ ਭਰਦੇ ਆ ਜੀ।
ਅੱਛਾ।
ਹਾਂਜੀ, ਫਿਰ ਲੇਬਰ ਦੇ ਵੀ ਪੈਸੇ ਆਪ ਬਚਾਉਣੇ ਪੈਂਦੇ ਸੀ।
ਹੂੰ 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 ਅੱਛਾ, ਮਤਲਬ ਕੀ ਲੋਡ ਕੀ ਕਰਦੇ ਹੋ ਤੁਸੀਂ, ਕੀ ਸਮਾਨ ਵਗੈਰਾ ਲੋਡ?
ਮੈਮ, ਇਹਦੇ ਵਿੱਚ ਜਿਵੇਂ ਕਿ ਵੇਸਟ ਸਮਾਨ ਹੁੰਦਾ ਆਪਣਾ, ਕਬਾੜ ਮਤਲਬ ਹੋ ਗਿਆ, ਆਇਰਨ ਵਗੈਰਾ ਹੋ ਗਿਆ, ਉਹ ਸਾਰਾ ਅਸੀਂ ਲੋਡ ਕਰਦੇ ਹਾਂ ਜੀ ਇਸ 'ਚ। ਕੋਈ ਵੀ ਗੇੜਾ ਮਿਲ ਜੇ ਉਹ ਕਰ ਲੈਂਦੇ ਹਾਂ। ਵੈਸੇ ਜ਼ਿਆਦਾਤਰ ਤਾਂ ਕਬਾੜ ਦੀ ਲਾਈਨ 'ਚ ਹੀ ਹੈ, ਮੈਂ ਕਿਉਂ ਝੂਠ ਬੋਲਾਂ ਹੈ ਨਾ, ਤਾਂ ਕਰਕੇ ਕਬਾੜ ਦੀ ਲਾਈਨ ਹੀ ਮੈਨੂੰ ਅੱਗੇ ਜਿਹੜੀ ਕਿ ਵੀ ਮੈਨੂੰ ਰੋਟੀ
ਇਮਾਨਦਾਰੀ ਚੰਗੀ ਲੱਗ ਰਹੀ ਹੈ।
ਨਹੀਂ ਮੈਮ, ਪਤਾ ਕੀ, ਕਿਉਂਕਿ ਕਬਾੜ ਦੀ ਲਾਈਨ ਦੇ ਵਿੱਚ ਹੀ ਮੈਨੂੰ ਉਸ ਤੋਂ ਹੀ ਰੋਟੀ ਖਾਣ ਨੂੰ ਮਿਲਦੀ ਹੈ, ਕਿਉਂਕਿ ਲੋਕ ਕਹਿੰਦੇ ਤਾਨੇ ਮਾਰਦੇ ਆ ਕਿ ਵੀ ਇਹ ਤਾਂ ਕਬਾੜ ਦਾ ਕੰਮ ਹੈ, ਗੰਦਾ ਅੱਛੀ। ਸਾਡੇ ਪੜੋਸੀ ਵੀ ਸਾਡੇ ਘਰੇ ਆਉਣ ਤੋਂ ਕਰਦੇ ਨੇ ਕਿ ਕਿ ਵੀ ਕਿਉਂਕਿ ਅਸੀਂ ਕਬਾੜ ਦਾ ਕੰਮ ਕਰਦੇ ਹਾਂ।
ਅੱਛਾ।
ਹਾਂਜੀ, ਪਰ ਸਾਨੂੰ ਇਹ ਨਹੀਂ ਹੈ ਕਿ ਵੀ ਇਹਦੇ ਕਰਕੇ ਸਾਨੂੰ ਰੋਟੀ
ਤੁਸੀਂ ਉਹਨਾਂ ਨੂੰ ਇਹ ਕਹਿਣਾ ਸੀ ਵੀ ਤੁਸੀਂ ਕਬਾੜ ਪੈਦਾ ਕਰਦੇ ਹੋ, ਅਸੀਂ ਕਬਾੜ ਨੂੰ ਸਾਂਭਦੇ ਹਾਂ, ਤੁਸੀਂ ਕੂੜਾ ਫੈਲਾਉਣ ਵਾਲੇ ਹੋ ਤੇ ਅਸੀਂ ਕੂੜਾ ਇਕੱਠਾ ਕਰਨ ਵਾਲੇ ਹਾਂ।
ਹਾਂਜੀ, ਅਸੀਂ ਇਕੱਠਾ ਕਰਕੇ ਹੀ ਵੇਚ ਦਿੰਦੇ ਹਾਂ ਜੀ, ਅੱਗੇ ਜਾ ਕੇ ਇਹੀ ਸਮਾਨ ਬਣਦਾ ਜੀ ਨਵਾਂ। ਜਿਹੜੀ ਆਪਾਂ ਗੱਡੀਆਂ ਚਲਾ ਰਹੇ ਹਾਂ ਜੀ, ਇਹਨਾਂ ਦੇ ਜਿਹੜੇ ਪਾਰਟ ਵਗੈਰਾ ਆਉਂਦੇ, ਇਹਨਾਂ ਤੋਂ ਪੁੱਛੋ ਕਿੱਥੋਂ ਆਉਂਦੇ, ਇੱਕ ਵਾਰੀ ਪੁੱਛੋ ਇਹਨਾਂ ਤੋਂ ਕਿੱਥੇ ਆਉਂਦੇ ਆ। ਇਹ ਤਾਂ ਨਹੀਂ ਹੈ ਕਿ ਵੀ ਕੂੜਾ ਕਬਾੜ ਤੁਸੀਂ ਸੁੱਟ ਦਿੰਦੇ ਹੋ, ਇਹ ਵੇਸਟ ਨਹੀਂ ਹੈਗਾ। ਇਹਦੇ ਵਿੱਚ ਵੀ ਇਹਨਾਂ ਨੂੰ ਇਕੱਠੇ ਕੁੱਠੇ ਕਰਕੇ ਇਹਦਾ ਹੀ ਸਮਾਨ ਅੱਗੇ ਬਣਦਾ, ਤਿਆਰ ਹੁੰਦਾ। ਟੈਂਕੀਆਂ ਵਗੈਰਾ, ਪਾਈਪਾਂ ਵਗੈਰਾ, ਟੂਟੀਆਂ ਵਗੈਰਾ ਸਾਰੇ ਇਹਨਾਂ ਤੋਂ ਹੀ ਬਣਦੇ ਆ ਜੀ। ਜੇ ਇਹ ਕਬਾੜ ਅੱਗੇ ਨਾ ਜਾਵੇ ਤਾਂ ਫਿਰ ਕੁਝ ਬਣ ਕੇ ਵੀ ਨਹੀਂ ਆਉਣਾ ਜੀ, ਫਿਰ ਉਹਦੇ ਬਾਅਦ ਮਹਿੰਗਾਈ ਵਧੀ ਜਾਣੀ ਹੈ, ਘਟਣੀ ਨਹੀਂ ਹੈਗੀ। ਹਾਂਜੀ।
ਸੋ ਇਹ ਹੁਨਰ ਵੀ ਹੈਗਾ ਕਾਜਲ ਦੇ ਵਿੱਚ ਕਿ ਕੂੜੇ ਵਿੱਚੋਂ ਵੀ ਕੀ ਲੱਭਣਾ ਹੈ, ਕੂੜੇ ਵਿੱਚੋਂ ਵੀ ਕਿਹੜਾ ਇਹੋ ਜਿਹਾ ਸਮਾਨ ਲੱਭਣਾ ਵੀ ਜਿਹੜਾ ਅੱਗੇ ਯੂਜ਼ ਹੋ ਸਕੇ।
ਹਾਂਜੀ, ਕਿਉਂਕਿ ਜਿਹੜੀ ਆਪਣੇ ਹੁਣ ਲਿਫਾਫੇ ਹੁੰਦੇ ਜਿਹਨੂੰ ਕਹਿੰਦੇ ਵੇਸਟ ਹੈ, ਖਰਾਬ ਹੈ, ਹਨਾ, ਇਹ ਜਿਹੜੇ ਆਪਣੇ ਟੂਟੀਆਂ ਲੱਗੀ ਹੁੰਦੀਆਂ, ਪਾਈਪਾਂ ਉਸ ਤੋਂ ਹੀ ਤਿਆਰ ਹੁੰਦੀਆਂ ਨੇ। ਪਹਿਲਾਂ ਤਾਂ ਇਹਦਾ ਦਾਣਾ ਬਣਦਾ ਜੀ।
ਅੱਛਾ ਜੀ।
ਹਾਂਜੀ, ਜਿਹੜੀ ਹੁਣ ਲੇਬਰ ਸਾਡੇ ਤੋਂ ਵੀ ਸਟਰੋਂਗ ਅੱਗੇ ਲੇਬਰ ਕੰਮ ਕਰਦੇ ਆ ਜੀ, ਕਦੀ ਕਿਸੇ ਦਾ ਹੱਥ ਕੱਟ ਜਾਂਦਾ ਅੰਦਰੋਂ, ਕਦੀ ਕੁਛ ਕੱਟ ਜਾਂਦਾ, ਫਿਰ ਵੀ ਦਿਹਾੜੀ ਕੋਈ ਨਹੀਂ ਵੱਧ ਰਹੀ ਉਹਨਾਂ ਦੀ ਵੀ, ਵਿਚਾਰੇ ਦਿਹਾੜੀ ਉਨੀ ਕੁ ਉਨੀ ਖੜੀ ਹੈ। ਲੈ ਅੱਗੇ ਪੈਸੇ ਵੀ ਮਾਰ ਦਿੰਦੇ ਆ, ਮੇਰੇ ਵੀ ਲੁਧਿਆਣੇ ਵਾਲੇ ਪੈਸੇ ਮਾਰ ਲਏ ਨੇ।
ਅੱਛਾ।
ਹਾਂਜੀ।
ਉਹ ਕਿਉਂ?
ਉਹ ਜੀ ਬਸ ਕਹਿੰਦੇ ਕਿ ਵੀ ਅੱਜ ਦੇ ਦਾਂਗੇ, ਕੱਲ੍ਹ ਦੇ ਦਾਂਗੇ। ਹੁਣ ਕੁੜੀ ਕਰਕੇ ਹੁਣ ਮੈਂ ਇੰਨਾ ਦਬਾਅ ਪਾਵਾਂਗੀ, ਤੁਹਾਨੂੰ ਪਤਾ ਹੀ ਹੈ ਜੀ ਅੱਜ ਕੱਲ੍ਹ ਕਿੰਨਾ ਗਲਤ ਹੋ ਰਿਹਾ ਹੈ ਨਾ ਜੀ। ਤੇ ਜੀਣ ਦਾ ਤਾਂ ਮੈਨੂੰ ਲੱਗਦਾ ਹੀ ਨਹੀਂ ਪਤਾ, ਕਿਉਂਕਿ ਕਿੰਨੇ ਬੰਦਿਆਂ ਨਾਲ ਕਿੰਨਾ ਗਲਤ ਹੋ ਗਿਆ। ਤਾਂ ਮੈਂ ਵੀ ਹੁਣ ਅੱਗੇ ਕਿਸੇ ਨਾਲ ਔਖਾ ਬੋਲਾਂਗੇ ਤਾਂ ਉਹ ਵੀ ਮੇਰੇ ਨਾਲ ਔਖਾ ਹੀ ਕਰਨਗੇ, ਤਾਂ ਕਰਕੇ ਚੁੱਪ ਕਰਕੇ ਚਲੋ ਕੋਈ ਨਹੀਂ ਜੀ, ਹੱਥ ਪੈਰ ਤਾਂ ਨਹੀਂ ਹਿੱਲੇ ਮੇਰੇ ਤੋਂ, ਫਿਰ ਅੱਗੇ ਕਮਾ ਲਾਂਗੇ ਜੀ, ਤਾਂ ਕਰਕੇ ਚੁੱਪ ਹੋ ਜਾਂਦੇ।
ਕਾਜਲ ਦੇ ਵਿੱਚ ਸਬਰ ਸੰਤੋਖ ਵੀ ਹੈਗਾ।
ਹਾਂਜੀ ਹੈਗਾ ਜੀ, ਕਰਨਾ ਪੈਂਦਾ ਹੈ, ਕਿਉਂਕਿ ਅੱਜ ਦੀ ਦੁਨੀਆ ਜੀਣ ਨਹੀਂ ਦੇਗੀ ਜੀ। ਮੈਂ ਹੁਣ ਗਾਲਾਂ ਕੱਢ ਕੇ ਬੋਲਾਂ ਨਾ ਤਾਂ ਉਹਨਾਂ ਨੇ ਮੈਨੂੰ ਖਾਣ ਨੂੰ ਪੈ ਜਾਣਾ। ਹਾਂਜੀ।
ਚਲੋ ਚੰਗੀ ਗੱਲ ਹੈ, ਲੇਕਿਨ ਅ, ਮਤਲਬ ਇਹ ਜ਼ਰੂਰ ਤੁਸੀਂ ਜ਼ਰੂਰ ਦੱਸੋ, ਜਿਵੇਂ ਤੁਸੀਂ ਕਿਹਾ ਵੀ ਠੀਕ ਹੈ, ਕਈ ਵਾਰ ਲੋਕਾਂ ਨੂੰ ਪਤਾ ਕੀ ਲੱਗਦਾ ਵੀ ਪਤਾ ਨਹੀਂ ਕੁੜੀਆਂ ਸਿਮ ਮੈਂ ਵੀ ਬੀਇੰਗ ਅ ਗਰਲ ਮੈਂ ਫੀਲ ਕਰ ਸਕਦੀ ਹਾਂ ਕਿ ਕੁੜੀਆਂ ਸਿੰਪਥੀ ਲੈ ਲੈਂਦੀਆਂ ਨੇ ਜੀ। ਜਿਵੇਂ ਮੈਂ ਹੁਣ ਅੱਜ ਵੀ ਕਿਸੇ ਗੱਲ ਤੇ ਡਿਸਕਸ਼ਨ ਹੋ ਰਹੀ ਸੀ, ਕਹਿੰਦੇ ਕਿ ਕੁੜੀ ਨੂੰ ਸ਼ਾਇਦ ਕੁੜੀ ਹੋਣ ਦਾ ਫਾਇਦਾ ਹੋ ਜਾਂਦਾ ਵੀ ਕੁੜੀ ਨੂੰ ਹਰ ਜਗ੍ਹਾ ਪਹਿਲ ਮਿਲ ਜਾਂਦੀ, ਪਰ ਮੈਨੂੰ ਨਹੀਂ ਲੱਗਦਾ, ਕਿਉਂਕਿ ਮੇਰੇ ਜੋ ਤਜਰਬੇ ਨੇ ਮੈਨੂੰ ਨਹੀਂ ਲੱਗਦਾ ਕਿ ਪਹਿਲ ਮਿਲਦੀ, ਸਗੋਂ ਜ਼ਿਆਦਾ ਸਟਰਗਲ ਕਰਨਾ ਪੈਂਦਾ ਹੈ।
ਨਹੀਂ ਮੈਮ, ਪਹਿਲ ਪੂਲ ਕੁਛ ਨਹੀਂ ਮਿਲਦੀ, ਕਿਉਂਕਿ ਮਿਲੇਗੀ ਵੀ ਕਿਉਂ ਜੀ, ਕੰਮ ਤਾਂ ਸਾਰੇ ਲਈ ਇੱਕੋ ਹੀ ਬਰਾਬਰ ਹੈ ਜੀ, ਕਿਉਂਕਿ ਮੁੰਡਾ ਹੋਵੇ ਜਾਂ ਕੁੜੀ ਹੋਵੇ, ਰੂਲ ਤਾਂ ਰੂਲ ਨੇ।
ਹੂੰ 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 ਹੂੰ
ਕਈ ਫੈਕਟਰੀਆਂ 'ਚ ਤਾਂ ਕੁੜੀ ਅਲਾਊਡ ਵੀ ਨਹੀਂ ਹੈਗੀਆਂ, ਫਿਰ ਵੀ ਮੈਨੂੰ ਜਾਣਾ ਪੈਂਦਾ।
ਹੂੰ ਹੂੰ ਅੱਛਾ।
ਕਿ ਹਾਂਜੀ, ਅਤੇ ਫਿਰ ਉਹ ਲਾਈਨ ਵਗੈਰਾ ਲਾਈਨ ਵਾਈਜ਼ ਹੀ ਸਾਡੀ ਵਾਰੀ ਆਉਂਦੀ ਹੈ। ਇਹ ਨਹੀਂ ਹੈ ਕਿ ਵੀ ਕੁੜੀ ਆਈ ਆ ਤਾਂ ਮਤਲਬ ਕਿ ਉਹਨੂੰ ਪਹਿਲੀ ਦੇ ਦਈਏ, ਹੈ ਨਾ, ਕੁਛ ਵੀ ਇੱਦਾਂ ਦਾ ਕੁਛ ਨਹੀਂ ਹੈ ਜੀ।
ਹੂੰ ਹੂੰ ਵੀ ਇਹਨੂੰ ਪਹਿਲਾਂ ਕਰ ਦਿਓ।
ਕੰਮ ਤਾਂ ਕੰਮ ਹੀ ਹੈ ਜੇ, ਕਿਉਂਕਿ ਹੁਣ ਉਹਨੇ ਵੀ ਅੱਗੇ ਵਧਣਾ ਤਾਂ ਅੱਗੇ ਤੁਹਾਨੂੰ ਪਤਾ ਨਹੀਂ ਜੀ, ਇੱਕ ਤੋਂ ਅੱਗੇ ਅੱਗੇ ਵੱਧ ਕੇ ਨਾ ਇੱਕ ਤਾਂ ਇੱਕ ਗੱਡੀ ਠੋਕ ਦਿੰਦੇ ਨੇ ਵਿੱਚ, ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ, ਉਹ ਨਹੀਂ ਦੇਖਦੇ ਨੇ ਜੀ, ਆਪਣੀ ਸਾਈਡ ਹੀ ਰਹੋ ਜੀ, ਜਿਹੜਾ ਤੁਹਾਡਾ ਨੰਬਰ ਆਏਗਾ ਉਸੇ ਨੰਬਰ 'ਤੇ ਅੱਗੇ ਜਾਣਾ ਤੁਸੀਂ।
ਹੂੰ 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 ਅੱਛਾ ਕਾਜਲ, ਕਿਉਂਕਿ ਇਹ ਹਾਲਾਂਕਿ ਮੈਨੂੰ ਲੱਗਦਾ ਅ, ਕੰਮ ਸਾਰਿਆਂ ਦੇ ਲਈ ਔਖਾ ਹੁੰਦਾ, ਫਿਰ ਚਾਹੇ ਮੇਲ ਹੋਵੇ ਫੀਮੇਲ ਹੋਵੇ, ਲੇਕਿਨ ਫਿਰ ਵੀ ਚੈਲੰਜ ਤਾਂ ਹੁੰਦਾ ਹੀ ਹੈ।
ਹਾਂਜੀ।
ਬੀਇੰਗ ਅ ਫੀਮੇਲ ਇੱਕ ਵੱਖਰੀ ਜੀ ਕਹਿ ਲਓ ਕਿ ਤੁਸੀਂ ਪ੍ਰੋਫੈਸ਼ਨ ਕਹਿ ਲਓ ਜਾਂ ਤੁਸੀਂ ਇੱਕ ਵੱਖਰਾ ਆਪਣਾ ਕੰਮ ਸ਼ੁਰੂ ਕੀਤਾ। ਸੋ ਕਦੀ ਕੋਈ ਚੈਲੰਜ ਇਦਾਂ ਲੱਗਿਆ, ਮੰਨ ਲਓ ਤੁਸੀਂ ਸ਼ੌਂਕ ਦੇ ਵਿੱਚ ਸ਼ੁਰੂ ਕੀਤਾ, ਕਦੀ ਇਦਾਂ ਲੱਗਾ ਕਿ ਵੀ ਮੈਂ ਮੈਨੂੰ ਆਹ ਨਹੀਂ ਸੀ ਕਰਨਾ ਚਾਹੀਦਾ, ਵੀ ਇਸ ਤੋਂ ਚੰਗਾ ਮੈਂ ਕੋਈ ਹੋਰ, ਜਿਵੇਂ ਤੁਸੀਂ ਪਹਿਲਾਂ ਕਹਿ ਰਹੇ ਸੀ ਕੰਮ ਕਰ ਰਹੇ ਸੀਗੇ, ਇਦਾਂ ਤਾਂ ਨਹੀਂ ਕਦੀ ਜ਼ਿਹਨ 'ਚ ਆਇਆ?
ਮੈਮ ਆਇਆ ਤਾਂ ਸੀਗਾ, ਜਿਸ ਟਾਈਮ ਮਤਲਬ ਕਿ ਵੀ ਉਸ ਟਾਈਮ ਅਸੀਂ ਖੇਤਾਂ ਵਿੱਚ ਕੰਮ ਕਰਕੇ ਆਉਂਦੇ ਸੀ, ਉਸ ਟਾਈਮ ਅਸੀਂ ਰੋਟੀ ਨਹੀਂ ਲੈ ਕੇ ਜਾਂਦੇ ਸੀਗੇ, ਅਤੇ ਬਾਕੀ ਤਾਂ ਆਪਣੀ ਰੋਟੀ ਖਾਣ ਚਲੇ ਗਏ ਸੀ ਲੇਬਰ ਵਾਲੇ, ਮੈਂ ਔਰ ਮੇਰੀ ਮੰਮੀ ਰਹਿ ਗਏ, ਇੱਕ ਦੂਜੇ ਦਾ ਮੂੰਹ ਦੇਖਦੇ ਰਹਿ ਗਏ ਉੱਥੇ, ਹੈ ਨਾ।
ਹੂੰ
ਅਤੇ ਫਿਰ
ਕੋਈ ਨਹੀਂ,
ਉਹਨਾਂ ਜਿਹੜੇ ਅੰਕਲ ਸੀਗੇ ਜਿਹੜੇ ਸਾਨੂੰ ਆਪਣੇ ਦਿਹਾੜੀ 'ਤੇ ਲਾਇਆ ਹੋਇਆ ਸੀ ਉਹਨਾਂ ਨੇ, ਫਿਰ ਉਹਨਾਂ ਨੇ ਸਾਨੂੰ ਰੋਟੀ ਦਿੱਤੀ ਖਾਣ ਲਈ। ਅਤੇ
ਕੋਈ ਨਹੀਂ, ਤੁਸੀਂ ਤਾਂ ਇੰਨੇ ਹਿੰਮਤ ਵਾਲੇ ਹੋ, ਦੇਖੋ ਤੁਹਾਨੂੰ ਕਿੰਨੇ ਜਣੇ ਦੇਖ ਰਹੇ, ਤੁਹਾਨੂੰ ਦੇਖ ਕੇ ਪਤਾ ਨਹੀਂ ਕਿੰਨੀਆਂ ਕੁੜੀਆਂ ਨੂੰ ਹਿੰਮਤ ਮਿਲ ਰਹੀ ਹੋਏਗੀ, ਹੈ ਨਾ? ਹਿੰਮਤ ਨਾਲ।
ਫਿਰ ਉਹ ਤੋਂ ਬਾਅਦ ਅਸੀਂ ਅੱਗੇ ਅੱਗੇ ਕੰਮ ਕਰਕੇ ਉਹਨਾਂ ਤੋਂ ਰੋਟੀ ਰਾਟੀ ਖਾ ਕੇ ਫਿਰ ਅਸੀਂ ਦੁਬਾਰਾ ਕੰਮ 'ਤੇ ਲੱਗੇ, ਕਿਉਂਕਿ ਦੁਪਹਿਰ ਦੇ ਟਾਈਮ ਇੰਨੀ ਧੁੱਪ, ਗਰਮੀ ਦਾ ਟਾਈਮ ਸੀ ਕਿ ਵੀ ਸਾਡੇ ਹੱਥ ਪੈਰ ਵੀ ਕੰਮ ਨਹੀਂ ਕਰ ਰਹੇ ਸੀਗੇ।
ਹੂੰ
ਅਤੇ ਫਿਰ ਸਾਰਾ ਕੁਝ ਦੇਖਦੇ ਦੇਖਦੇ ਮੈਂ ਗਰੀਬੀ ਵੀ ਬਹੁਤ ਦੇਖੀ ਹੈ, ਅਤੇ ਉਹਦੇ ਬਾਅਦ ਮੇਰਾ ਸੁਪਨਾ ਸੀਗਾ ਜੀ ਕਿ ਵੀ ਮੈਂ ਪੁਲਿਸ ਬਣਾ।
ਪੁਲਿਸ 'ਚ।
ਹਾਂਜੀ, ਅਤੇ ਬਸ ਗਰੀਬੀ ਕਰਕੇ ਮੈਂ ਉਹ ਵੀ ਤੋੜਤਾ, ਕਿਉਂਕਿ ਮੇਰੀ ਹਾਈਟ ਵਗੈਰਾ ਸਾਰੀ ਘੱਟ ਰਹਿ ਗਈ, ਕਿਉਂਕਿ ਕੋਠੇ 'ਚ ਕੰਮ ਕਰਦੇ ਹੋਏ ਤਾਂ ਮੈਂ ਆਪਣੇ ਸ਼ੌਕ ਪੂਰੇ ਨਹੀਂ ਕਰ ਸਕਦੀ ਸੀ ਨਾ, ਤਾਂ ਕਰ
ਹੂੰ ਹੂੰ ਪਲੱਸ ਟੂ ਮਤਲਬ ਹੈ, ਪਲੱਸ ਟੂ ਕੀਤੀ ਹੈ, ਗ੍ਰੈਜੂਏਸ਼ਨ ਕੀਤੀ, ਕੀ ਕਿੰਨਾ ਪੜ੍ਹੇ ਹੋ?
ਨਹੀਂ ਜੀ, ਮੈਂ ਸਿਰਫ ਪਲੱਸ ਵਨ ਕੀਤੀ ਹੈ ਜੀ। ਉਹ ਵੀ ਉਹ ਵੀ ਮੈਮ ਸਿਰਫ ਕੀ ਕਹਿੰਦੇ ਝੂਠ ਬੋਲ ਕੇ ਵਾਪਸੀ ਆਉਣਾ ਪੈਂਦਾ ਸੀ ਕਿ ਵੀ ਝੂਠ ਬੋਲ ਕੇ ਮੈਂ ਘਰੇ ਜਾਣਾ, ਕਿਉਂਕਿ ਮੈਡਮ ਨੂੰ ਕਹਿ ਦੇਣਾ ਮੈਮ ਜੀ ਮੇਰੇ ਢਿੱਡ 'ਚ ਦਰਦ ਹੋ ਰਿਹਾ ਵੀ ਅੱਜ ਮੈਂ ਜਾਣਾ ਹੈ, ਹੈ ਨਾ, ਕਿਉਂਕਿ ਅੱਗੇ ਜਾ ਕੇ ਕੰਮ ਦੇਖਣਾ ਹੁੰਦਾ ਸੀ ਕਿ ਵੀ ਅੱਗੇ ਜਾਵਾਂਗੇ ਤਾਂ ਮਤਲਬ ਇੱਕ ਅੱਧੇ ਬੰਦੇ ਦਾ ਮਾਲ ਤੋਲਾਂਗੇ, ਉਹਦੇ ਵਿੱਚੋਂ ਅਸੀਂ ਦੋ ਸੌ ਤਿੰਨ ਸੌ ਕਮਾਵਾਂਗੇ ਤਾਂ ਜਾ ਕੇ ਸਾਡੇ ਘਰ ਦੇ ਵਿੱਚ ਰਾਸ਼ਨ ਆਊਗਾ।
ਪਲੱਸ ਟੂ ਕਿਉਂ ਨਹੀਂ ਕੀਤੀ? ਹੂੰ ਹੂੰ
ਫਿਰ ਮੈਨੂੰ ਜਾਣਾ ਪੈਂਦਾ, ਉਹ ਵੀ ਬੜੀ ਔਖੀ ਕੀਤੀ ਹੈ ਜੀ।
ਹੂੰ ਮਤਲਬ ਇੰਨੀ ਪੜ੍ਹਾਈ ਵੀ ਔਖੀ ਕੀਤੀ ਹੈ।
ਹਾਂਜੀ। ਹਾਂਜੀ, ਪਲੱਸ ਵਨ ਤਾਂ ਹੋ ਹੀ ਗਈ, ਉਹ ਕਰੋਨਾ ਕਰਕੇ, ਨਹੀਂ ਤਾਂ ਇਹ ਵੀ ਨਹੀਂ ਹੋਣੀ ਸੀ।
ਹੂੰ ਹੂੰ ਮਤਲਬ ਉਹ ਵੀ ਕਰੋਨਾ ਦੀ ਮਿਹਰ ਕਰਕੇ ਹੋ ਗਈ।
ਹਾਂਜੀ। ਹਾਂਜੀ, ਉਹ ਵੀ ਕਰੋਨਾ ਦੀ ਮਿਹਰ ਕਰਕੇ ਜੋ ਕਿ ਨੰਬਰ ਵਧੀਆ ਆ ਗਏ।
ਹੂੰ ਅੱਛਾ, ਅ- ਅਗਰ ਤੁਹਾਨੂੰ ਅੱਗੇ ਮੌਕਾ ਮਿਲੇ ਕਾਜਲ ਕਿ ਤੁਸੀਂ ਪਲੱਸ ਟੂ ਕਰ ਲਓ ਜਾਂ ਅੱਗੇ ਤੁਹਾਨੂੰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਪੁਲਿਸ 'ਚ ਜਾਣ ਦਾ ਤੁਹਾਡਾ ਸੁਪਨਾ ਹੈਗਾ ਹੈ, ਤਾਂ ਹੁਣ ਕਰੋਗੇ ਸਾਕਾਰ ਜਾਂ ਫਿਰ?
ਹਾਂਜੀ। ਮੈਮ, ਵੈਸੇ ਹੁਣ ਮੈਂ ਕਰਾਂਗੀ, ਵੈਸੇ ਫੀਸ ਭਰਾਂਗੀ ਹੁਣ ਦੁਬਾਰਾ, ਕਿਉਂਕਿ ਪੈ ਫੀਸ ਵੀ ਬਹੁਤ ਜ਼ਿਆਦਾ ਮੰਗ ਰਹੇ, ਕਿਉਂਕਿ ਹੁਣ ਕੰਮ ਕਾਰ ਹੈ ਨਹੀਂ ਬਾਰਿਸ਼ ਕਰਕੇ, ਕੰਮ ਮੇਰਾ ਬੰਦ ਹੈ ਬਿਲਕੁਲ ਹੀ।
ਹੂੰ ਹੂੰ ਅੱਛਾ।
ਮੈਨੂੰ ਪੰਦਰਾਂ ਕੁ ਦਿਨ ਹੋ ਗਏ ਘਰੇ ਬੈਠੇ ਨੂੰ।
ਅੱਛਾ।
ਹਾਂਜੀ, ਫਿਰ ਆਸ ਪੜੋਸ ਵੀ ਕਹਿੰਦਾ ਕਿ ਵੀ ਉਹ ਤਾਂ ਘਰੇ ਬੈਠੀ ਹੈ, ਵਿਆਹ ਵੂ ਕਰਕੇ ਤੋਰ ਦੋ ਜੀ। ਉਹ ਤਾਂ ਸਾਨੂੰ ਪਤਾ ਨਾ ਜੀ ਕਿਉਂ ਵਿਆਹ ਵਿਆਹ ਕਰਕੇ ਵੀ ਜ਼ਿੰਦਗੀ ਖਰਾਬ ਹੈ ਜੀ।
ਹੂੰ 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 ਹੂੰ
ਠੀਕ ਹੈ ਜੀ, ਉਹਦੀ ਸੁਣੋ, ਇਹਦੀ ਸੁਣੋ, ਇਸ ਤੋਂ ਵਧੀਆ ਇੱਕੋ ਜਗ੍ਹਾ ਇਕੱਲਾ ਬੰਦਾ ਠੀਕ ਹੈ ਜੀ, ਹੈ ਨਾ ਜੀ।
ਹੂੰ ਅੱਛਾ, ਕਾਜਲ ਨੂੰ ਇਦਾਂ ਕਿਉਂ ਲੱਗਦਾ ਕਿ ਵਿਆਹ ਠੀਕ ਨਹੀਂ ਹੈ?
ਤਾਂ ਕਰਕੇ ਮੈਂ ਹੁਣ ਅੱਗੇ ਤੇ ਅੱਗੇ ਸੋਚ ਰਹੀ।
ਮਾ- ਚਲੋ ਜ਼ਿਆਦਾ ਪਰਸਨਲੀ ਪੁੱਛਾਂਗੇ, ਲੇਕਿਨ ਫੈਮਿਲੀ ਦੇ ਵਿੱਚ ਕੋਈ ਹੋਰ ਅਰਨਿੰਗ ਹੈ, ਕੋਈ ਕਮਾ ਰਿਹਾ, ਫਾਦਰ ਜਾਂ ਬ੍ਰਦਰ ਕੋਈ ਕਮਾ ਰਹੇ ਹੈ?
ਨਹੀਂ ਜੀ, ਕੋਈ ਨਹੀਂ ਕਮਾ ਰਿਹਾ, ਇਕੱਲੀ ਮੈਂ ਹੀ ਕਮਾ ਰਹੀ ਹਾਂ ਜੀ।
ਅੱਛਾ, ਅ, ਮੈਂ ਪੁੱਛ ਰਹੀ ਸੀ ਕਾਜਲ, ਜਿਵੇਂ ਤੁਸੀਂ ਦੱਸਿਆ ਕਿ ਹਲੇ ਫਿਲਹਾਲ ਬਾਰਿਸ਼ ਦਾ ਮੌਸਮ ਹੈ, ਕੰਮ ਵੀ ਘੱਟ ਹੈ। ਅੱਛਾ, ਮੈਂ ਨਾ ਇਹ ਦੇਖ ਰਹੀ ਸੀ ਕਾਜਲ, ਤੁਸੀਂ ਸ਼- ਸ਼ੌਂਕ ਨਾਲ ਕਹਿੰਦੇ ਨਾ ਕਿ ਜਿਹੜਾ ਬੰਦਾ ਗੱਡੀ ਚਲਾ ਰਿਹਾ ਹੁੰਦਾ ਉਹਨੂੰ ਸ਼ੌਂਕ ਬੜਾ ਹੁੰਦਾ ਹੈ, ਇਹ ਕਿਵੇਂ ਇਨਸੀਡੈਂਟ ਹੋ ਗਿਆ?
मैम, वो एक्सीडेंट नहीं हुआ ही, तो मेरी ना थोड़ी सी आँख लग गई थी, तो अंदर गड्डी तो बंद थी, तो उसके बाद ना वो आगे ना एक रेड़ा रूड़ा खड़ा थी, तो एकदम क्लच छूट गया हाथ से, तो उसमें वो लग गया, तो पैसे करके मैंने ये लगवाया नहीं फिर।
ਅੱਛਾ। ਅੱਛਾ। ਅੱਛਾ ਅੱਛਾ। ਅੱਛਾ, ਮਤਲਬ ਕੰਮ ਵੀ ਬੰਦ ਹੈ ਤੇ ਫਿਰ ਹੁਣ ਇਹ ਵੀ ਨਹੀਂ ਲਗਵਾਉਂਦਾ ਲੱਗ ਰਿਹਾ।
ਹਾਂਜੀ, ਫਿਰ ਇਹ ਵੀ ਨਹੀਂ ਲਵਾਇਆ, ਲਾਈਟਾਂ ਲੂਟਾਂ ਵੀ ਇਹਦੇ ਵੀ ਹਿੱਲ ਗਈਆਂ।
ਅੱਛਾ।
ਹਾਂਜੀ, ਤਾਂ ਕੁਝ ਦੱਬ ਕੇ ਲੱਗੀ ਸੀ ਨਾ, ਤਾਂ ਕਰਕੇ।
ਹਾਂ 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 ਹਾਂ।
ਤਾਂ ਉਹ ਤੁਹਾਨੂੰ ਕਹਿੰਦੇ ਜੀ ਨੀਂਦ 'ਚ ਪਤਾ ਨਹੀਂ ਚੱਲਿਆ ਮੈਨੂੰ, ਅੱਗੇ ਨੂੰ ਆ ਗਈ ਆਪ ਹੀ ਗੱਡੀ, ਤਾਂ ਕਰਕੇ ਲਵਾਇਆ ਵੀ ਨਹੀਂ ਸ਼ੀਸ਼ਾ।
ਹਾਂ ਹਾਂ। ਹਾਂ।
ਹੁਣ ਲੱਗਦਾ ਕਿ ਜੇ ਕੰਮ ਕੁੰਮ ਲੱਗਿਆ ਤਾਂ ਲਵਾਵਾਂਗੇ ਜੀ ਇਹਨੂੰ ਵੀ।
ਹੂੰ ਹੂੰ ਅੱਛਾ।
ਹਾਂਜੀ।
ਅੱਛਾ ਕਾਜਲ, ਘਰ 'ਚ ਹੋਰ ਹੋਰ ਕੌਣ ਕਮਾ ਰਿਹਾ? ਫਾਦਰ ਕੀ ਕਰਦੇ ਆ?
ਫਾਦਰ ਕੁਛ ਨਹੀਂ ਕਰਦੇ ਜੀ, ਸਾਨੂੰ ਤਾਂ ਬੁਲਾਉਂਦੇ ਨਹੀਂ ਹੈਗੇ, ਅਸੀਂ ਉਹਨਾਂ ਤੋਂ ਅਲੱਗ ਰਹਿੰਦੇ ਹਾਂ।
ਅੱਛਾ, ਮਤਲਬ ਉਹ ਕੰਟਰੀ ਪਰਿਵਾਰ ਦੇ ਵਿੱਚ ਹਿੱਸਾ ਨਹੀਂ ਦਿੰਦੇ?
ਹਾਂਜੀ। ਨਹੀਂ ਨਹੀਂ, ਕੁਛ ਵੀ ਨਹੀਂ ਦਿੰਦੇ, ਕੁਛ ਵੀ ਨਹੀਂ ਦਿੰਦੇ ਜੀ, ਉਹ ਤਾਂ ਸਿਰਫ ਆਪਣੇ ਦਾਰੂ ਤੋਂ ਮਤਲਬ ਰੱਖਦੇ ਆ ਜੀ।
ਪਰਿਵਾਰ ਦਾ ਘਰ ਚਲਾਉਣ ਵਾਸਤੇ ਕੁਛ ਹਿੱਸਾ ਨਹੀਂ?
ਹਾਂਜੀ।
ਅੱਛਾ, ਫਿਰ ਸਾਰਾ ਪਰਿਵਾਰ ਕਿਵੇਂ, ਮਤਲਬ ਤੁਸੀਂ ਇਕੱਲੇ ਚਲਾ ਰਹੇ ਹੋ ਸਾਰਾ ਕੁਛ?
ਹਾਂਜੀ, ਮੈਂ ਇਕੱਲੀ ਕਰ ਰਹੀ ਹਾਂ ਜੀ ਕੰਮ। ਬਸ ਹੁਣ ਥੋੜ੍ਹਾ ਕੰਮ ਵੀ ਦਿੱਕਤ ਹੈ ਅਤੇ ਥੋੜ੍ਹਾ ਵੀ ਤਾਂ ਚਲੀ ਜਾਂਦਾ, ਲੋਸ 'ਚ ਹੀ ਚੱਲ ਰਿਹਾ।
ਹੂੰ ਹੂੰ ਕਿੰਨੇ ਭੈਣ ਭਰਾ ਹੋ?
ਚਾਰ ਭੈਣ ਭਾਈ ਆ ਜੀ, ਦੋ ਭੈਣਾਂ ਦੋ ਭਾਈ ਆ ਜੀ।
ਹੂੰ ਫਿਰ ਉਹ ਪੜ੍ਹਦੇ ਨੇ?
ਹਾਂਜੀ, ਦੋ ਜਣੇ ਤਾਂ ਪੜ੍ਹ ਰਹੇ, ਮੇਰੇ ਤੋਂ ਛੋਟੇ ਭਾਈ ਨੇ ਵਿਆਹ ਕਰਾ ਲਿਆ, ਉਹਦੀ ਤਾਂ ਕੁੜੀ ਵੀ ਹੈ ਜੀ ਦਸ ਮਹੀਨੇ ਦੀ। ਹਾਂਜੀ।
ਅੱਛਾ।
ਹਾਂਜੀ।
ਅੱਛਾ, ਫਿਰ ਉਹ ਕਿਵੇਂ, ਫਿਰ ਮਤਲਬ ਤੁਸੀਂ ਇਕੱਲੇ ਕਮਾਉਂਦੇ ਹੋ, ਕਿਵੇਂ ਗੁਜ਼ਾਰਾ ਕਿਵੇਂ ਕਰ ਰਹੇ ਹੋ ਫਿਰ?
ਪਹਿਲਾਂ ਬਸ ਚੱਲੀ ਜਾਂਦਾ ਜੀ, ਜਿਹੜੇ ਪੈਸੇ ਪਹਿਲਾਂ ਪਏ ਤੇ ਉਹ ਹੁਣ ਚੱਲ ਰਹੇ ਆ ਜੀ, ਅਤੇ ਹੁਣ ਵੀ ਉਹ ਖਤਮ ਹੋ ਰਹੇ ਆ।
ਹੂੰ
ਕਿਸੇ ਨੂੰ ਕਹਿ ਰਿਹਾ ਆਹ ਮਿੰਨਤਾਂ ਮੁੰਨਤਾਂ ਕਰ ਰਿਹਾ ਕਿ ਸਾਡੀ ਗੱਡੀ ਗੁੱਡੀ ਲਵਾ ਲਓ ਕਿੱਥੇ ਗੇੜੇ ਗੂੜੇ, ਪੰਜ ਛੇ ਸੌ ਦਾ ਕੋਈ ਤਾਂ ਕੁਛ ਆਊਗਾ ਹੀ, ਤਾਂ ਕਰਕੇ।
ਹੂੰ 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 ਠੀਕ ਹੈ।
ਹਾਂਜੀ।
ਅੱਛਾ, ਜਿਵੇਂ ਮੈਂ ਨਾ ਵਿੱਚ ਸ਼ੁਰੂਆਤ ਵੀ ਕੀਤੀ ਸੀ ਇਸ ਗੱਲ ਦੀ ਕਿ ਬੀਇੰਗ ਅ ਗਰਲ, ਜਦੋਂ ਤੁਸੀਂ ਮਤਲਬ ਇੰਨੇ ਕਹਿ ਲਓ ਮੇਲ ਜਾਂ ਕਹਿ ਲਓ ਇੰਨੇ ਮਰਦਾਂ ਦੇ ਵਿੱਚ ਕੰਮ ਕਰਨਾ, ਇਕੱਲੀ ਕੁੜੀ ਦੂਰੋਂ ਹੀ ਚਮਕ ਜਾਂਦੀ ਹੈ। ਸੋ ਅੱਜ ਦਾ ਜੋ ਦੌਰ ਚੱਲ ਰਿਹਾ, ਜੋ ਅਸੀਂ ਇੰਸੀਡੈਂਟ ਆਪਣੇ ਆਸ-ਪਾਸ ਦੇਖ ਰਹੇ ਹਾਂ, ਉਹ ਇੰਸੀਡੈਂਟ ਦੇਖ ਕੇ ਕਦੀ ਮਨ 'ਚ ਡਰ ਨਹੀਂ ਆਇਆ ਵੀ ਸੜਕਾਂ ਤੇ ਜਾਣਾ ਰਾਤ ਨੂੰ ਜਾਂ ਫਿਰ ਇੰਨੇ ਲੋਕਾਂ ਦੇ ਵਿੱਚ ਇੱਕ ਇਕੱਲੀ ਕੁੜੀ ਡਰਾਈਵਰ ਹੈ, ਡਰ ਕਦੀ ਕਾਜਲ ਦੇ ਅੱਖਾਂ 'ਚ ਆਇਆ ਹੋਵੇ?
ਡਰ ਨਹੀਂ ਮੈਮ, ਮੇਰੇ ਡਰ ਤਾਂ ਆਇਆ ਹੀ ਨਹੀਂ ਕਦੀ, ਕਿਉਂਕਿ ਇਹ
ਉਹ ਮੂਸੇ ਵਾਲੇ ਵਾਂਗੂ ਡਰ ਕਿਹਨੂੰ ਕਹਿੰਦੇ ਕਦੇ ਸੁਣਿਆ ਹੀ ਨਹੀਂ।
ਸੁਣਿਆ ਹੀ ਨਹੀਂ ਜੀ। ਆਹ ਉੱਪਰ ਲਿਖਿਆ ਹੋਇਆ ਜੀ, ਜੈ ਮਸਤਾਂ ਦੀ।
ਹਾਂ, ਅੱਛਾ।
ਹਾਂਜੀ, ਇਹ ਮੇਰੇ ਪੀਰ ਜੀ ਮੇਰੇ ਨਾਲ ਹੀ ਰਹਿੰਦੇ ਨੇ ਸਾਰਾ ਦਿਨ, ਇਹ ਮੈਨੂੰ ਕੁਛ ਹੋਣ ਹੀ ਨਹੀਂ ਦੇਣਗੇ।
ਅੱਛਾ। ਹੂੰ।
ਹਾਂਜੀ, ਅਤੇ ਇੱਕ ਫਰੈਂਡ ਸੀ, ਉਹਨੇ ਮੇਰਾ ਹੌਸਲਾ ਖੋਲ੍ਹਿਆ ਸੀ ਜੀ।
ਅੱਛਾ।
ਹਾਂਜੀ, ਅਤੇ ਹੁਣ ਉਹ ਮੇਰੇ ਨਾਲ ਹੈ ਨਹੀਂ, ਅਤੇ ਬਸ ਉਹ ਇਹਨਾਂ ਦੋਨਾਂ ਦੀ ਕਿਰਪਾ ਹੀ ਬਸ ਕਿ ਮੈਂ ਮੇਰਾ ਥੋੜ੍ਹਾ ਹੌਸਲਾ ਖੁੱਲ੍ਹਿਆ, ਕਿਉਂਕਿ ਸਵੇਰੇ ਸਵੇਰੇ ਚਾਰ ਵਜੇ ਉੱਠ ਕੇ ਜਾਣਾ ਕੋਈ ਆਸਾਨ ਜਿਹੀ ਗੱਲ ਹੈ ਨਹੀਂ ਜੀ, ਕਿਉਂਕਿ ਕਿਡਨੈਪਰ ਬਹੁਤ ਘੁੰਮ ਰਹੇ ਨੇ, ਚਾਕੂ ਮਾਰ ਕੇ ਚੱਲ ਵੀ ਆਉਣ ਦੇ ਗੱਡੀ।
ਅੱਛਾ। ਹੂੰ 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 ਹੂੰ।
ਸਾਡੇ ਤਾਂ ਉਰੇ ਕੈਂਟਰ ਵੀ ਚੋਰੀ ਹੋ ਗਿਆ ਸੀਗਾ ਜੀ।
ਅੱਛਾ।
ਹਾਂਜੀ, ਚੱਲਦੇ ਚੱਲਦੇ ਬੰਦੇ ਨੂੰ ਹੀ ਗਰਦਨ ਕੱਟਤੀ ਉਹਦੀ। ਪਰ ਅੱਜ ਤੱਕ ਮੇਰੇ ਨਾਲ ਰੱਬ ਜੀ ਨੇ ਮੇਰੇ ਨਾਲ ਹੋਣ ਹੀ ਨਹੀਂ ਦਿੱਤਾ ਇੱਦਾਂ, ਔਰ ਪਰਮਾਤਮਾ ਦੇ ਨਾਲ ਹੈ ਤਾਂ ਮੈਨੂੰ ਡਰਨ ਦੀ ਲੋੜ ਹੀ ਨਹੀਂ ਹੈਗੀ, ਚਾਹੇ ਕੋਈ ਕਿੰਨਾ ਲੱਖ ਬੰਦਾ ਆ ਜਾਏ ਮੇਰੇ ਸਾਹਮਣੇ।
ਅੱਛਾ। ਹੂੰ ਹੂੰ ਹੂੰ।
ਹਾਂਜੀ, ਮੈਨੂੰ ਡਰ ਨਹੀਂ ਲੱਗਦਾ ਜੀ।
ਵਿਸ਼ਵਾਸ ਹੈ।
ਹਾਂਜੀ, ਆਪਣੇ ਪਰਮਾਤਮਾ 'ਤੇ ਵਿਸ਼ਵਾਸ ਹੈ ਜੀ।
ਹੂੰ।
ਹਾਂ
ਅੱਛਾ, ਮੈਂ ਤਾਂ ਕਰਕੇ ਪੁੱਛ ਰਹੀ ਸੀ ਕਿਉਂਕਿ ਤੁਸੀਂ ਸੁਣਿਆ ਹੋਣਾ ਜਿਸ ਤਰ੍ਹਾਂ ਦੇ ਅ, ਕਾਂਡ ਹੋ ਰਹੇ ਨੇ ਅ, ਕਹਿ ਲਓ ਕਿ ਸਮਾਜ ਦੇ ਵਿੱਚ।
ਹਾਂਜੀ
ਸੋ ਫਿਰ ਵੀ ਜਦੋਂ ਅਸੀਂ ਸੜਕ ਤੇ ਇਕੱਲੇ ਚੱਲ ਰਹੇ ਹੁੰਦੇ ਆ, ਉਦੋਂ ਦਿਮਾਗ 'ਚ ਕੀ ਚੱਲ ਰਿਹਾ ਹੁੰਦਾ? ਤੁਸੀਂ ਕਿਹਾ ਕਿ ਤੁਸੀਂ ਗੱਡੀ ਤੇ ਜੈ ਮਸਤਾਂ ਦੀ ਲਿਖਵਾਇਆ ਹੋਇਆ, ਤੁਹਾਨੂੰ ਇੱਕ ਵਿਸ਼ਵਾਸ ਹੈ, ਤੁਹਾਡਾ ਇੱਕ ਫੇਥ ਹੈ, ਲੇਕਿਨ ਕਈ ਵਾਰ ਫਿਰ ਵੀ ਕਹਿੰਦੇ ਨਾ ਕਿ ਇਨਸਾਨੀ ਮਨ ਹੈ, ਇਨਸਾਨੀ ਦਿਮਾਗ ਹੈ, ਆਪਾਂ ਡੋਲ ਜਾਂਦੇ ਹਾਂ ਕਈ ਵਾਰ।
ਹਾਂਜੀ ਹਾਂਜੀ।
ਸੋ ਕਦੀ ਕੋਈ ਇਨਸੀਡੈਂਟ ਐਦਾਂ ਦਾ ਹੋਇਆ ਹੋਵੇ, ਤੁਹਾਨੂੰ ਲੱਗਦਾ ਕਿ ਤੁਹਾਡੇ ਨਾਲ ਕੋਈ ਇਹੋ ਜਿਹੀ ਵਾਰਦਾਤ ਹੋਈ ਹੋਵੇ?
ਨਹੀਂ ਮੈਮ, ਮੇਰੇ ਨਾਲ ਕਦੀ ਵੀ ਨਹੀਂ ਹੋਇਆ ਇੱਦਾਂ, ਮੈਂ ਕਿਉਂ ਝੂਠ ਬੋਲਾਂ, ਮੇਰੇ ਨਾਲ ਕਦੀ ਵੀ ਨਹੀਂ ਹੋਇਆ ਇੱਦਾਂ।
ਹੂੰ ਹੂੰ
ਪਰ ਬੰਦੇ ਜਿਹੜੇ ਜਾਂਦੇ ਆ ਨਾ, ਉਹ ਜਿਹੜੇ ਪੋਜ਼ ਜਿਹੇ ਬਣਾਉਂਦੇ ਆ, ਉਹ ਗੰਦੇ ਗੰਦੇ ਜੀ, ਤਾਂ ਫਿਰ ਅਸੀਂ ਵੀ ਬਣਾ ਦਿੰਦੇ ਹਾਂ, ਮੈਂ ਵੀ ਬਣਾ ਦਿੰਦੀ ਹਾਂ।
ਹੂੰ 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 ਹੂੰ
ਕੋਈ ਇਹਦੇ ਵਿੱਚ ਕੋਈ ਡਰਨ ਦੀ ਵਾਲੀ ਗੱਲ ਨਹੀਂ ਆ, ਕਿਉਂਕਿ ਵੀ ਉਹ ਖਾ ਤਾਂ ਜਾਏਗਾ ਨਹੀਂ ਮੈਨੂੰ, ਮੈਂ ਵੀ ਤਾਂ ਬੋਲ ਸਕਦੀ ਹਾਂ, ਮੇਰੇ ਕੋਲ ਵੀ ਜ਼ੁਬਾਨ ਆ, ਹੈ ਨਾ ਜੀ।
ਹੂੰ ਹੂੰ
ਜਦ ਤੱਕ ਕੁੜੀ ਆਪ ਅੱਗੇ ਨਹੀਂ ਵਧੇਗੀ, ਜਦ ਤੱਕ ਬੰਦਾ ਆਪ ਅੱਗੇ ਨਹੀਂ ਆਉਂਦਾ ਹੈਗਾ।
ਹੂੰ
ਤਾਂ ਕਰਕੇ ਉਹਨਾਂ ਤੋਂ ਕੀ ਡਰਨਾ, ਉਹਨਾਂ ਨੂੰ ਵੀ ਸਾਹਮਣਾ ਕਰਨਾ ਪੈਂਦਾ ਜੀ ਮੈਨੂੰ।
ਹੂੰ ਹੂੰ
ਬਹੁਤ ਗੰਦੇ ਬੰਦੇ ਮਿਲਦੇ ਨੇ ਰਸਤੇ 'ਚ।
ਹੂੰ
ਹਾਂਜੀ, ਪਰ ਅੱਜ ਤੱਕ ਮੇਰੇ ਨਾਲ ਇੱਦਾਂ ਹੋਇਆ ਨਹੀਂ, ਨਾ ਹੋਵੇ ਰੱਬ ਕਰਕੇ, ਕਿਉਂਕਿ ਮੇਰੇ ਭੈਣ ਭਾਈਆਂ ਨੂੰ ਫਿਰ ਕੌਣ ਸਾਂਭੇਗਾ ਪਿੱਛੇ।
ਹੂੰ ਹੂੰ ਹੂੰ।
ਹਾਂਜੀ।
ਨਹੀਂ ਨਹੀਂ, ਅਸੀਂ ਦੇਖੋ ਅ, ਕਹਿੰਦੇ ਕਿ ਤੁਹਾਡੀ ਜਿਹੜੀ ਦਲੇਰੀ ਹੈ ਔਰ ਤੁਹਾਡਾ ਇੱਕ ਜਿਹੜਾ ਵਿਸ਼ਵਾਸ ਵੀ ਹੈ ਪਰਮਾਤਮਾ ਦੇ ਉੱਤੇ, ਜਿਹੜਾ ਫੇਥ ਹੈ, ਉਹ ਜ਼ਾਹਿਰ ਜਿਹੀ ਗੱਲ ਹੈ ਇਨਸਾਨ ਦੇ ਅੱਖਾਂ 'ਚ ਝਲਕ ਜਾਂਦਾ। ਸੋ ਅਸੀਂ ਦੇਖ ਰਹੇ ਹਾਂ, ਡਰ ਤਾਂ ਵਾਕਈ ਜਿਵੇਂ ਮੈਂ ਕਹਿ ਰਹੀ ਸੀ ਵੀ ਡਰ ਕਿਹਨੂੰ ਕਹਿੰਦੇ ਕਦੇ ਸੁਣਿਆ ਹੀ ਨਹੀਂ, ਹਨਾ, ਮੈਂ ਕਾਜਲ ਨੇ ਸੁਣਿਆ ਹੀ ਨਹੀਂ। ਕ- ਕ- ਫਿਰ ਵੀ ਇੰਨਾ ਜਿਹੜਾ ਵਿਸ਼ਵਾਸ ਹੈ, ਘਰੇ ਬੱਚੇ ਨੇ ਛੋਟੇ ਨੇ, ਭੈਣ ਭਰਾ ਛੋਟੇ ਨੇ, ਮਦਰ ਹੈ, ਮਤਲਬ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਵੱਡੀ ਜ਼ਿੰਮੇਵਾਰੀ ਸਾਂਭ ਰਹੇ ਹੋ, ਇਹ ਕਦੀ ਇੱਦਾਂ ਨਹੀਂ ਲੱਗਿਆ ਕਿ ਮੈਂ ਵੀ ਤਾਂ ਬਾਕੀ ਕੁੜੀਆਂ ਵਾਂਗੂ, ਜਿਵੇਂ ਕੁੜੀਆਂ ਰੀਲਾਂ ਬਣਾ ਰਹੀਆਂ ਨੇ ਜਾਂ ਕੁੜੀਆਂ ਹੋਰ ਬੜਾ ਕੁਝ ਅੱਜ ਕੱਲ੍ਹ ਸ਼ਾਰਟਕਟ ਬੜੇ ਨੇ ਸਕਸੈਸ ਦੇ, ਸੋ ਉਹ ਕਾਜਲ ਉਹਨਾਂ ਲੜਕੀਆਂ ਬਾਰੇ ਕੀ ਕਹਿਣਾ ਚਾਹੇਗੀ?
ਮੈਮ ਦੇਖੋ, ਅੱਜ ਕੱਲ੍ਹ ਉਹਨਾਂ ਦੀ ਲਾਈਫ ਹੈ ਜੀ, ਉਹ ਕਰ ਰਹੇ ਨੇ ਆਪਣਾ, ਹੈ ਨਾ। ਮੇਰੀ ਲਾਈਫ ਥੋੜ੍ਹੀ ਆਪਣੀ ਪ੍ਰੋਬਲਮ 'ਚ ਆ ਗਈ, ਨਹੀਂ ਤਾਂ ਮੇਰਾ ਵੀ ਕੁਛ ਹੋਰ ਹੀ ਹੋਣਾ ਸੀਗਾ, ਮੈਂ ਵੀ ਕੁਛ ਹੋਰ ਹੋਣਾ ਸੀ ਅੱਜ ਦੇ ਹੈ ਨਾ ਜੀ।
ਹੂੰ ਹੂੰ ਹੂੰ। ਨਹੀਂ, ਪਰ ਤੁਸੀਂ ਐਗਜ਼ਾਮਪਲ ਹੋ। ਹੂੰ
ਅਤੇ ਮੈਂ ਹੋਣਾ ਸੀ, ਪਰ ਨਹੀਂ, ਕਿਉਂਕਿ ਕਹਿੰਦੇ ਆ ਨਾ ਗਰੀਬੀ ਸਾਹਮਣੇ ਕੁਝ ਦੇਖਣਾ ਨਹੀਂ ਚਾਹੀਦਾ ਹੈਗਾ।
ਹੂੰ
ਗ ਇੱਕ ਤਾਂ ਬੰਦਾ ਕਹੇਗਾ ਵੀ ਬੰਦਾ ਤੂੰ ਗਰੀਬ ਵੀ ਆ, ਦੇਖ ਕਿੰਨੇ ਸੋਹਣੇ ਸੋਹਣੇ ਕੱਪੜੇ ਪਾ ਕੇ, ਇਹ ਤਾਂ ਆਪਣੀ ਔਕਾਤ ਤੋਂ ਬਾਹਰ ਜਾ ਰਿਹਾ ਜੀ, ਪਰ ਮੈਂ ਆਪਣੀ ਔਕਾਤ ਤੋਂ ਬਾਹਰ ਨਹੀਂ ਆ, ਹੈ ਨਾ ਜੀ।
ਹੂੰ ਹੂੰ
ਚਾਹੇ ਮੈਂ ਜਿੰਨਾ ਮਰਜ਼ੀ, ਮੈਨੂੰ ਰੱਬ ਜਿੰਨਾ ਮਰਜ਼ੀ ਪੈਸਾ ਦੇ ਦੇ, ਪਰ ਮੈਂ ਅੱਜ ਤੱਕ ਕਦੇ ਵੀ ਨਹੀਂ ਭੁੱਲਣਾ ਕਿ ਵੀ ਮੈਂ ਕੀ ਹਾਂ ਕੀ ਨਹੀਂ ਸੀ।
ਹੂੰ
ਮੈਂ ਹੁਣ ਵੀ ਗਰੀਬ ਹਾਂ, ਪਹਿਲਾਂ ਵੀ ਗਰੀਬ ਸੀ, ਗਰੀਬ ਹੀ ਰਹਿਣਾ।
ਹੂੰ
ਹਾਂਜੀ, ਮੈਨੂੰ ਕੋਈ ਉਹ ਨਹੀਂ, ਹੰਕਾਰ ਨਹੀਂ ਹੈ ਕਿ ਮੇਰੇ ਕੋਲ ਦੋ ਪੈਸੇ ਆ ਜਾਣਗੇ ਹੰਕਾਰ ਹੋ ਜਾਂਦਾ, ਕਿਉਂਕਿ ਇੰਨੇ ਬੰਦੇ ਹੁੰਦੇ ਉਹਨਾਂ ਨੂੰ ਹੰਕਾਰ ਹੋ ਜਾਂਦਾ ਕਿ ਮੇਰੇ ਕੋਲ ਪੈਸਾ ਹੈ, ਦੂਰ ਰਹਿ ਮੇਰੇ ਤੋਂ।
ਹੂੰ ਹੂੰ
ਹੁੰਦਾ ਜੀ ਮੇਰੇ ਨਾਲ ਜਿਹੜੇ ਸਾਡੇ ਹੁਣ ਫਰੈਂਡ ਸਰਕਲ ਦੇ ਵਿੱਚ ਆ ਜਾਂਦੇ ਇੱਕ ਦੋ ਬੰਦੇ, ਕਹਿੰਦੇ ਵੀਰੇ ਦੂਰ ਹੋ ਕੇ ਬਹਿ, ਕਿ ਵੀ ਤੂੰ ਤਾਂ ਗਰੀਬ ਘਰ ਦਾ ਬਈ।
ਹੂੰ ਹਾਂ
ਮੈਂ ਕਿਹਾ ਚੱਲ ਠੀਕ ਹੈ ਜੀ, ਕੋਈ ਨਹੀਂ, ਦੂਰ ਹੋ ਕੇ ਬਹਿ ਜਾਂਦੇ ਹਾਂ, ਹੈ ਨਾ ਜੀ।
ਹੂੰ ਹੂੰ ਹੂੰ
ਪਰ ਰੋਟੀ ਦੇਣ ਵਾਲਾ ਤਾਂ ਇੱਕੋ ਹੀ ਹੈ, ਹੈ ਨਾ ਜੀ।
ਹੂੰ ਹੂੰ
ਉਹਨਾਂ ਨਾਲ ਤਾਂ ਨਹੀਂ ਕਹਿੰਦਾ ਸਾਨੂੰ ਮੇਲ ਕਰ ਸਕਦਾ ਕੋਈ ਵੀ।
ਹੂੰ
ਤਾਂ ਕਰਕੇ ਆਪਣਾ ਚਲੀ ਜਾਂਦੇ ਹਾਂ ਸਿੱਧਾ। ਕੋਈ ਇੱਦਾਂ ਦੀ ਫਰੈਂਡ ਵਗੈਰਾ ਬਣਾਉਣ 'ਤੇ ਕੁਛ ਵੀ ਨਹੀਂ ਰਿਹਾ ਅੱਜ ਦੇ ਟਾਈਮ 'ਚ, ਜਿਹੜੇ ਆ ਕੁੜੀਆਂ ਬੋਆਏਫਰੈਂਡ।
ਹੂੰ ਜ਼ਿੰਮੇਵਾਰੀਆਂ ਨੇ ਮੈਚੁਰ ਬਣਾਤਾ।
ਜ਼ਿੰਮੇਵਾਰੀ ਜਿਸ 'ਤੇ ਪੈ ਜਾਂਦੀ ਜੀ ਉਹਨੂੰ ਪਤਾ। ਹੁਣ ਮੇਰੇ ਦਿਲ ਨੂੰ ਪਤਾ ਕਿ ਵੀ ਮੇਰੇ 'ਤੇ ਕੀ ਬੀਤਦੀ ਆ। ਇਕੱਲੇ ਬੰਦੇ ਇਕੱਲੇ ਬੰਦੇ ਕਰਕੇ ਤਾਂ ਇੰਨਾ ਰੋਣਾ ਵੀ ਆਉਂਦਾ। ਕਈ ਵਾਰੀ ਗੱਡੀ ਖਰਾਬ ਹੁੰਦੀ, ਕੋਈ ਵੀ ਨਹੀਂ ਹੁੰਦਾ ਰਸਤੇ 'ਚ, ਬੰਦੇ ਫਿਰ ਉਹ ਇਸੇ ਦਾ ਗਲਤ ਫਾਇਦਾ ਵੀ ਉਠਾ ਦਿੰਦੇ ਆ, ਹੈ ਨਾ ਜੀ।
ਹੂੰ ਹੂੰ
ਪਰ ਰੱਬ ਕਰਕੇ ਅੱਜ ਤੱਕ ਮੇਰੇ ਨਾਲ ਹੋਇਆ ਨਹੀਂ ਹੈਗਾ। ਜਿਸ ਜਿੱਥੇ ਵੀ ਮੇਰੀ ਗੱਡੀ ਖਰਾਬ ਹੁੰਦੀ ਆ, ਉੱਥੇ ਮਕੈਨਿਕ ਜ਼ਰੂਰ ਹੁੰਦਾ ਜੀ।
ਹੂੰ ਹੂੰ
ਹਾਂਜੀ।
ਅਸੀਂ ਤਾਂ ਦੁਆ ਕਰਾਂਗੇ ਤੁਹਾਡੀ ਗੱਡੀ ਕਦੀ ਖਰਾਬ ਹੀ ਨਾ ਹੋਵੇ, ਤੁਹਾਡੀ ਗੱਡੀ ਐਂ ਚੱਲਦੀ ਰਹੇ।
ਨਹੀਂ, ਮੇਰੀ ਗੱਡੀ ਚੱਲਦੀ ਰਹਿੰਦੀ, ਇੱਕ ਤਾਂ ਮਕੈਨਿਕ ਕੋਲ ਖੜ੍ਹੀ ਹੈ ਜੀ ਇਸ ਤੋਂ ਛੋਟੀ।
ਅੱਛਾ ਅੱਛਾ।
ਹਾਂਜੀ, ਹੁਣ ਪੈਸੇ ਹੈ ਨਹੀਂ ਉਹਦੇ ਕਰਕੇ ਵੀ ਮੈਂ ਗਈ ਨਹੀਂ। ਮੈਂ ਕਿਹਾ ਚਲੋ ਕੋਈ ਨਹੀਂ, ਕਿਸੇ ਤੋਂ ਹੁਣ ਲਵਾਂਗੇ, ਉਸ ਤੋਂ ਬਾਅਦ ਫਿਰ ਅੱਗੇ ਮੈਂ ਕਿਹਾ ਫਿਰ ਦੇਵਾਂਗੇ ਤੁਹਾਨੂੰ ਪੈਸੇ।
ਹੂੰ ਹੂੰ ਮਤਲਬ ਹਿੰਮਤ ਨਾਲ ਕਾਜਲ ਨੇ ਸਾਰਾ ਸਰਕਲ ਘੁਮਾਇਆ ਹੋਇਆ ਪੂਰਾ।
ਹਾਂਜੀ। ਸਰਕਲ ਵੀ ਘੁਮਾਇਆ ਪਿਆ, ਥੋੜ੍ਹੀ ਟੈਨਸ਼ਨਾਂ ਵੀ ਘੁਮਾਈ ਪਈ ਹੈ, ਬਸ ਚਲੀ ਜਾਂਦਾ। ਟੈਨਸ਼ਨਾਂ ਵੀ ਨੇ ਜੀ ਬਹੁਤ, ਕਿਉਂਕਿ ਮੇਰੇ ਭੈਣ ਭਾਈਆਂ ਨੇ ਅੱਗੇ ਪੜ੍ਹਨਾ, ਉਹਨਾਂ ਨੂੰ ਕੁਛ ਕਰਕੇ ਦਿਖਾਉਣਾ ਅੱਗੇ।
ਹੂੰ
ਉਹ ਕਰਕੇ ਦਿਖਾਉਣਗੇ, ਜੇ ਮੈਂ ਨਹੀਂ ਕਰ ਪਾਈ ਤਾਂ ਉਹ ਕਰਨਗੇ ਜ਼ਰੂਰ।
ਹੂੰ ਹੂੰ
ਕਿਉਂਕਿ ਮੈਂ ਪੜ੍ਹਨ 'ਤੇ ਹੁਣ ਮੈਂ ਇੱਕ ਇੱਕ ਵੱਲ ਹੀ ਫੋ ਫੋਕਸ ਕਰ ਸਕਦੇ ਆਪਾਂ, ਜਾਂ ਕੰਮ ਵੱਲ ਕਰ ਲਓ ਜਾਂ ਪੜ੍ਹਾਈ ਵੱਲ ਕਰ ਲਓ।
ਹੂੰ
ਜੇ ਮੈਂ ਕੰਮ ਵੱਲ ਕਰਨਾ ਤਾਂ ਪੜ੍ਹਾਈ ਵੱਲ ਨਹੀਂ ਲੱਗਣਾ, ਜੇ ਪੜ੍ਹਾਈ ਵੱਲ ਕਰਾਂ ਤਾਂ ਕੰਮ ਵੱਲ ਨਹੀਂ ਲੱਗਣਾ। ਜੇ ਮੈਂ ਪੜ੍ਹਾਈ ਵੱਲ ਲੇਤਾ ਤਾਂ ਫਿਰ ਮੇਰੇ ਘਰ ਦਾ ਖਰਚਾ ਕੌਣ ਚਲਾਏਗਾ? ਤਾਂ ਕਰਕੇ।
ਹੂੰ ਅੱਛਾ ਕਾਜਲ, ਆਖਰੀ ਸਵਾਲ ਹੈ, ਮਤਲਬ ਹੁਣ ਕੀ ਮੋਟਿਵ ਰੱਖਿਆ ਕਾਜਲ ਨੇ ਜ਼ਿੰਦਗੀ ਦਾ? ਕਿਉਂਕਿ ਕੁੜੀਆਂ ਨੂੰ ਚਾਅ ਬੜੇ ਹੁੰਦੇ ਹਨ, ਕਹਿ ਲਓ ਪਹਿਨਣ ਦਾ ਇੱਕ ਉਮਰ ਹੁੰਦੀ ਹੈ, ਤੁਹਾਡੀ ਏਜ ਮਹਿਜ ਉੱਨੀ ਸਾਲ ਦੀ ਹੈ, ਇਸ ਉਮਰ ਦੇ ਵਿੱਚ ਵੈਸੇ ਹੀ ਬੜਾ ਚਾਅ ਹੁੰਦਾ, ਨਵੇਂ ਨਵੇਂ ਕੱਪੜੇ ਪਾਣੇ ਹਨਾ, ਘੁੰਮਣ ਫਿਰਨ ਜਾਣਾ, ਦੋਸਤ ਬਣਾਉਣੇ। ਸੋ ਲੇਕਿਨ ਤੁਹਾਡੇ ਤੇ ਜ਼ਿੰਮੇਵਾਰੀ ਹੈ, ਲੇਕਿਨ ਅੱਗੇ ਫਿਊਚਰ ਦਾ ਕੀ ਸੋਚਿਆ ਤੁਸੀਂ? ਜਿਵੇਂ ਦੱਸ ਰਹੇ ਸੀ ਕਿ ਤੁਹਾਡੇ ਭਰਾ ਦਾ ਵਿਆਹ ਹੋ ਗਿਆ, ਛੋਟਾ ਸੀ, ਕਾਜਲ ਨੇ ਕੀ ਸੋਚਿਆ?
ਮੈਮ, ਮੈਂ ਹਾਲੇ ਵਿਆਹ ਵੂਹ ਬਾਰੇ ਤਾਂ ਕੁਝ ਸੋਚਿਆ ਨਹੀਂ ਹੈ ਜੀ, ਤੁਹਾਨੂੰ ਕਿਉਂ ਝੂਠ ਬੋਲਾਂ। ਨਾ ਹੀ ਮੇਰੇ ਫਰੈਂਡ ਸਰਕਲ 'ਚ ਕੋਈ ਹੈ, ਨਾ ਮੈਨੂੰ ਲੱਗਦਾ ਕੋਈ ਆਏਗਾ ਨਾ ਕੋਈ ਜਾਏਗਾ, ਕਿਉਂਕਿ ਨਾ ਹੀ ਕੋਈ ਗਰਲ ਮੇਰੀ ਫਰੈਂਡ ਹੈ, ਨਾ ਹੀ ਬੋਆਏ ਹੈ ਕੋਈ, ਕੋਈ ਵੀ ਨਹੀਂ ਹੈ ਮੇਰਾ ਫਰੈਂਡ, ਸਿਰਫ ਮੈਂ ਇਕੱਲੀ ਹਾਂ।
ਅਸੀਂ ਹੈਗੇ ਆ।
ਨਹੀਂ, ਉਹਦਾ ਹੋ ਤੁਸੀਂ ਹੈ ਨਾ ਜੀ। ਅਤੇ ਕੁਛ ਵੀ ਨਹੀਂ ਸੋਚਿਆ ਜੀ, ਬਸ ਇਹ ਆ ਕਿ ਅੱਗੇ ਮੈਂ ਸੋਚ ਰਹੀ ਕਿ ਮੈਂ ਮੈਂ ਬਾਹਰ ਚੱਲਣਾ ਕਿਸੇ ਨਾ ਕਿਸੇ ਤਰ੍ਹਾਂ ਤੋਂ ਜੀ, ਬਸ ਕਿ ਬਾਹਰ ਜਾ ਕੇ ਥੋੜ੍ਹੇ, ਕਿਉਂਕਿ ਉਰੇ ਇੰਨੀ ਕਮਾਈ ਹੈ ਨਹੀਂ ਜੀ। ਬਾਹਰ ਜਾ ਕੇ ਥੋੜ੍ਹਾ ਕੰਮ ਕਰਾਂਗੇ ਤਾਂ ਹੋਏਗਾ ਪ੍ਰੋਫਿਟ ਵੀ ਥੋੜ੍ਹਾ ਬਹੁਤਾ ਹੋ ਜਾਏਗਾ, ਕਿਉਂਕਿ ਉਰੇ ਤਾਂ ਜ਼ਿਆਦਾ ਲੋਸ ਹੀ ਲੋਸ ਹੈ, ਕਿਉਂਕਿ ਉਰੇ ਕੰਪੀਟੀਸ਼ਨ ਕਰਨ ਵਾਲੇ ਬਹੁਤ ਬੰਦੇ ਆ ਜੀ ਸਾਡੇ ਨਾਲ।
ਤਾਂ ਕਰਕੇ, ਕਿਉਂਕਿ ਹੋਰ ਵੀ ਬੰਦੇ ਉਹ ਵੀ ਕੰਮ ਕਰਦੇ ਨੇ, ਉਹ ਕੁੜੀ ਕਰਕੇ ਕਹਿੰਦੇ ਕਿ ਨਹੀਂ ਨਹੀਂ ਉਹਨੂੰ ਮਾਲ ਨਹੀਂ ਪਵਾਉਣਾ, ਫਿਰ ਤਾਂ ਕਰਕੇ।
ਅੱਛਾ ਅੱਛਾ, ਮੈਂ ਉਹੀ ਕਹਿ ਰਹੀ ਸੀ, ਮੈਂ ਕਿਹਾ ਵੀ ਕਈ ਵਾਰ ਆਂਦਾ ਨਾ ਵੀ ਕੁੜੀ ਹੈ, ਉਹਨੂੰ ਸਿੰਪਥੀ ਮਿਲ ਗਈ ਜੀ, ਵੀ ਉਹਨੂੰ ਕੁੜੀ ਨੂੰ ਪਹਿਲ ਮਿਲ ਗਈ, ਪਰ ਮੈਨੂੰ ਲੱਗਦਾ ਤੁਹਾਡੇ ਕੇਸ ਮੈਨੂੰ ਮੈਨੂੰ ਤਾਂ ਦਿਖਦਾ ਨਹੀਂ ਵੀ ਤੁਹਾਨੂੰ ਕਦੀ।
ਹਾਂਜੀ, ਇੱਦਾਂ ਵੀ ਹੁੰਦਾ। ਕਿੱਥੇ ਪਹਿਲ ਮਿਲ ਜੂਗੀ ਜੀ, ਬੰਦੇ ਲੜਨ ਨੂੰ ਫਿਰਦੇ ਆ ਜੀ ਮੇਰੇ ਨਾਲ।
ਅੱਛਾ ਅੱਛਾ
ਕਹਿੰਦੇ ਕਾਜਲ ਵਰਗਿਆਂ ਨੂੰ ਕਿੱਥੇ ਤੂੰ ਮਾਲ ਚੁਕਾ ਰਿਹਾ, ਉਹ ਤਾਂ ਪੈਸੇ ਨਹੀਂ ਦਿੰਦੀ ਟਾਈਮ ਸਿਰ।
ਅੱਛਾ
ਫਿਰ ਪੈਸੇ ਅਸੀਂ ਇੱਕ ਦਿਨ ਬਾਅਦ ਦਿੰਦੇ ਹਾਂ ਨਾ ਜੀ, ਤਾਂ ਕਰਕੇ, ਕਿਉਂਕਿ ਹੁਣ ਫੈਕਟਰੀ 'ਚੋਂ ਸਾਨੂੰ ਮਿਲਣਗੇ ਤਾਂ ਹੀ ਅਸੀਂ ਦੇਵਾਂਗੇ ਪੈਸੇ, ਹੈ ਨਾ। ਤਾਂ ਉਹ ਕਹਿੰਦੇ ਨਹੀਂ ਨਹੀਂ ਕਾਜਲ ਨੂੰ ਮਾਲ ਕਿਉਂ ਦੇ ਰਹੇ ਹੋ, ਸਾਨੂੰ ਮਾਲ ਦੇ, ਮੈਂ ਤੈਨੂੰ ਨਗਦ ਪੈਸੇ ਦੇਵਾਂਗਾ। ਮੇਰੇ ਗਾਹਕ ਵੀ ਪੱਟ ਲੈ ਜਾਂਦੇ ਆ ਜੀ।
ਅੱਛਾ।
ਹੋਰ ਜੀ, ਤਾਂ ਹੀ ਤਾਂ ਉਰੇ ਔਖਾ ਹੋ ਗਿਆ ਕੰਮ ਕਰਨਾ। ਹੁਣ ਬਸ ਸੋਚਿਆ ਕਿ ਬਾਹਰ ਚੱਲ ਜਾ, ਕੋਈ ਵੀ ਕੰਮ ਮਿਲ ਜੇ ਬਸ।
ਅੱਛਾ, ਜਿਵੇਂ ਤੁਸੀਂ ਤੁਹਾਡਾ ਮਤਲਬ ਮੈਂ ਇਹੀ ਗੱਲ ਤੇ ਆ ਰਹੀ ਸੀ, ਸਰਕਾਰਾਂ ਦੀ ਗੱਲ ਕਰ ਲਈ ਅਖੀਰ ਦੇ ਵਿੱਚ, ਕਿਉਂਕਿ ਸਰਕਾਰ ਦਾ ਵੀ ਕੁਝ ਫਰਜ਼ ਹੁੰਦਾ ਹੈ। ਜਿਵੇਂ ਤੁਸੀਂ ਹੋ ਜਾਂ ਤੁਹਾਡੇ ਵਰਗੇ ਹੋਰ ਬੜੇ ਬੱਚੇ ਨੇ, ਕੋਸ਼ਿਸ਼ ਕਰਦੇ ਨੇ ਕਿ ਅਸੀਂ ਆਪਣੇ ਇੱਥੇ ਪੰਜਾਬ 'ਚ ਰਹਿ ਕੇ ਮਿਹਨਤ ਕਰਕੇ ਕੁਝ ਬਣ ਜਾਈਏ, ਹਨਾ, ਜਾਂ ਗਰੀਬੀ 'ਚੋਂ ਬਾਹਰ ਆ ਜਾਈਏ। ਤੁਹਾਡੇ ਜ਼ਿਹਨ 'ਚ ਵੀ ਆ ਗਿਆ ਕਿ ਕੁਝ ਨਹੀਂ ਹੈਗਾ, ਬਾਹਰ ਚਲੇ ਜਾਂਦੇ ਆ, ਮਤਲਬ ਐਂਡ ਦੇ ਵਿੱਚ ਇੱਕ ਹੀ ਆਂਦਾ, ਬਾਹਰ ਚਲੇ ਜਾਂਦੇ ਆ, ਬਾਹਰ ਚਲੇ ਜਾਂਦੇ ਆ। ਸੋ ਸਰਕਾਰ ਤੋਂ ਕੁਝ ਆਪਣੇ ਕੰਮ ਨੂੰ ਲੈ ਕੇ ਕੁਝ ਕਹਿਣਾ ਚਾਹੋਗੇ ਕਿ ਮੈਂ ਇੱਕ ਅਲੱਗ ਕੰਮ ਕਰ ਰਹੀ ਹਾਂ ਜਾਂ ਹਟ ਕੇ ਕੰਮ ਕਰ ਰਹੀ ਹਾਂ, ਮਿਹਨਤ ਕਰ ਰਹੀ ਹਾਂ ਤੇ ਮੈਂ ਪੰਜਾਬ 'ਚ ਹੀ ਰਹਿਣਾ ਚਾਹੁੰਦੀ ਹਾਂ, ਮੇਰੇ ਤੇ ਨੌਬਤ ਨਾ ਆਵੇ ਕਿ ਮੈਂ ਬਾਹਰ ਜਾਵਾਂ?
ਮੈਮ ਦੇਖੋ, ਮੈਂ ਉਰੇ ਦੇਖ ਲਿਆ ਪੜ੍ਹੇ ਲਿਖੇ ਦੀ ਵੀ ਵੈਲਿਊ ਕੀ ਹੈ ਅਤੇ ਅਨਪੜ੍ਹ ਦੀ ਵੀ ਵੈਲਿਊ ਦੇਖ ਲਈ ਹੈ ਜੀ, ਸਭ ਕੁਝ ਦੇਖ ਲਿਆ, ਕਿਉਂਕਿ ਸੜਕ 'ਤੇ ਰਹਿੰਦੇ ਹਾਂ ਜੀ, ਸਾਰਾ ਕੁਝ ਦੇਖ ਲਿਆ। ਉਰੇ ਕੁਛ ਵੀ ਨਹੀਂ ਹੈਗਾ ਜੀ। ਪੰਜ ਸੌ ਦੀ ਨੌਕਰੀ ਕਰ ਲਈ ਉਹੀ ਬਹੁਤ ਆ ਉਰੇ, ਬਸ ਦਿਹਾੜੀ ਦਿਹਾੜੀ ਮਿਲਦੀ ਆ, ਉਸ ਤੋਂ ਪੱਲੇ ਕੁਛ ਨਹੀਂ ਪੈਂਦਾ ਹੈਗਾ। ਕਿਉਂਕਿ ਬਾਹਰ ਬੰਦੇ ਜਾ ਵੀ ਰਹੇ ਆ, ਅਗਲੇ ਆਪਣੇ ਘਰ ਬਾਹਰ ਛੱਡ ਕੇ ਵੀ ਜਾ ਰਹੇ ਨੇ, ਹੈ ਨਾ ਜੀ। ਕਿਉਂ ਜਾਂਦੇ ਨੇ? ਇਸੀ ਨੌਬਤ 'ਤੇ ਹੀ ਜਾ ਰਹੇ ਨੇ ਜੀ, ਕਿਉਂਕਿ ਉਰੇ ਕੁਛ ਨਹੀਂ ਹੈਗਾ ਜੀ।
ਹੂੰ
ਸਹੀ ਗੱਲ ਸੀ, ਉਰੇ ਬੰਦੇ ਦੀ ਬਿਲਕੁਲ ਵੀ ਬਿਲਕੁਲ ਵੀ ਵੈਲਿਊ ਨਹੀਂ ਹੈ ਬੰਦੇ ਦੀ, ਉਰੇ ਬਿਲਕੁਲ ਵੈਲਿਊ ਨਹੀਂ ਹੈ, ਨਾ ਟਾਈਮ ਦੀ ਵੈਲਿਊ।
ਹੂੰ
ਬੰਦਾ ਕਿੱਥੇ ਨੂੰ ਆ ਰਿਹਾ, ਉਹ ਕਿੱਥੇ ਬੂਥਾ ਚੱਕਿਆ ਇੱਧਰ ਨੂੰ ਚੱਲਦੇ ਆ।
ਹੂੰ
ਹਾਂਜੀ, ਉਰੇ ਕੋਈ ਵੈਲਿਊ ਨਹੀਂ ਹੈਗੀ। ਤਾਂ ਬਸ ਬੇਨਤੀ ਮੈਨੂੰ ਇਹ ਹੈ ਕਿ ਵੀ ਜਾਂ ਮੈਨੂੰ ਬਾਹਰ ਭੇਜ ਸਕਦੇ ਹੋ ਤਾਂ ਸਿਰਫ ਥੋੜ੍ਹੀ ਜਿਹੀ ਹੈਲਪ ਕਰ ਦਿਓ, ਤਾਂ ਬਸ ਪੈਸੇ ਪੂਸੇ ਜੀ ਮੈਨੂੰ ਕੁਛ ਨਹੀਂ ਚਾਹੀਦਾ, ਬਸ ਮੈਨੂੰ ਬਾਹਰ ਭੇਜ। ਹਾਂਜੀ।
ਅੱਛਾ ਕਾਜਲ, ਆਖਰੀ ਸਵਾਲ ਹੈ ਮੇਰਾ, ਤੁਹਾਡੇ ਘਰ 'ਚ ਫੰਕਸ਼ਨ ਵੀ ਹੈਗਾ ਅੱਜ, ਅਸੀਂ ਤੁਹਾਨੂੰ ਇੱਥੇ ਰੋਕ ਕੇ ਖੜੇ ਹਾਂ। ਅੱਛਾ, ਇੱਕ ਆਖਰੀ ਸਵਾਲ ਮੇਰਾ ਇਹ ਹੈ ਕਿ ਇਹ ਜਿਹੜਾ ਪ੍ਰੋਫੈਸ਼ਨ ਹੈ, ਮਤਲਬ ਹਾਲਾਂਕਿ ਕੁੜੀਆਂ ਡਰਾਈਵ ਕਰਦੇ ਨੇ, ਗੱਡੀਆਂ ਡਰਾਈਵ ਕਰਦੀਆਂ ਨੇ ਸ਼ੌਂਕ ਦੇ ਤੌਰ ਤੇ ਜਾਂ ਕਹਿ ਲਓ ਆਪਣੇ ਕੰਮਕਾਜ ਦੇ ਲਈ ਕੁੜੀਆਂ ਚਲਾਉਂਦੀਆਂ ਨੇ ਗੱਡੀ, ਲੇਕਿਨ ਟਰੱਕ ਚਲਾਉਣਾ ਮਤਲਬ ਇਹ ਇੱਕਦਮ ਕਿੱਦਾਂ ਆਇਆ? ਮੈਂ ਮੈਂ ਸ਼ਾਇਦ ਸ਼ੁਰੂਆਤ ਵੀ ਇਸ ਗੱਲ ਨਾਲ ਕੀਤੀ ਸੀਗੀ, ਮਤਲਬ ਇੱਕਦਮ ਇਹ ਥਾਟ ਆਉਣਾ, ਕਿਉਂਕਿ ਕੰਮ ਹੋਰ ਬੜੇ ਨੇ ਜਾਂ ਕਹਿ ਲਓ ਹੋਰ ਪਾਸੇ ਕਿਸੇ ਕਿਸੇ ਵੀ ਜਗ੍ਹਾ ਆਪਾਂ ਕੰਮ ਕਰਦੇ ਆ, ਤਾਂ ਇਹ ਥਾਟ ਕਿਵੇਂ ਆਇਆ ਕਿ ਮੈਂ ਟਰੱਕ ਹੀ ਚਲਾਉਣਾ ਹੈ?
ਹਾਂਜੀ ਹਾਂਜੀ। ਮੈਮ ਟਰੱਕ ਇੱਦਾਂ ਕਿ ਵੀ ਮੈਨੂੰ ਗੱਡੀ ਚਲਾਉਣ ਦਾ ਸ਼ੌਕ, ਤੁਹਾਨੂੰ ਗੱਡੀ ਚਲਾਉਣ ਦਾ ਮੈਨੂੰ ਸ਼ੌਕ ਸੀ ਨਾ ਜੀ ਬਹੁਤ, ਕਾਰਾਂ ਕੂਰਾਂ ਚਲਾਉਣ ਦਾ ਸ਼ੌਕ ਸੀ। ਮੈਂ ਕਿਹਾ ਇਹਨੂੰ ਵੀ ਚਲਾ ਕੇ ਦੇਖਾਂ ਕਿੱਦਾਂ ਚੱਲਦੀ ਹੈ, ਪਰ ਇਹ ਤਾਂ ਨਾਲੇ ਸ਼ੌਕ ਵੀ, ਨਾਲੇ ਕੰਮ ਵੀ, ਨਾਲੇ ਫਿਰ ਉਹ ਤੋਂ ਬਾਅਦ ਇਹ ਹੈ ਕਿ ਵੀ ਨਾ ਮੈਂ ਤਾਂ ਬਹੁਤ, ਇਹ ਤਾਂ ਬਹੁਤ ਫਰਕ ਹੈ ਜੀ ਕਾਰਾਂ 'ਚ ਅਤੇ ਇਸ 'ਚ।
ਨਾਲੇ ਕੰਮ ਨਾਲੇ ਸ਼ੌਂਕ।
ਇਹਨੂੰ ਚਲਾ ਕੇ ਦੇਖੋ ਜੀ, ਤੁਸੀਂ ਪੈਰ ਦੱਬਦੇ ਰਹਿ ਜਾਓਗੇ, ਪੈਰ ਦੱਬਦੇ ਰਹਿ ਜਾਓਗੇ, ਇਹ ਅੱਗੇ ਨਹੀਂ ਵੱਧਦੀ ਹੈਗੀ।
ਅੱਛਾ ਅੱਛਾ
ਜਦੋਂ ਲੋਡ ਹੁੰਦਾ ਨਾ ਫਿਰ ਦੇਖਿਆ ਕਰੋ, ਇਹ ਅੱਗੇ ਨਹੀਂ ਵੱਧਦੀ ਗੱਡੀ। ਜਿਵੇਂ ਤੁਸੀਂ ਸ਼ਿਫਟ ਚਲਾ ਰਹੇ ਹੋ ਨਾ, ਸ਼ਿਫਟ ਤਾਂ ਇੱਕੋ ਮਿੰਟ 'ਚ ਮੈਂ ਕਹਿੰਦਾ ਬਾਲ ਨੂੰ ਹੱਥ ਲਾਉਂਦੇ ਨੇ ਐਂ ਭੱਜਦੀ ਹੈ।
ਇਹਨਾਂ ਦਾ ਭੱਜਣਾ ਨਹੀਂ।
ਤੁਸੀਂ ਮੈਨੂੰ ਕਿਹਾ?
ਨਹੀਂ ਨਹੀਂ ਮੈਮ, ਤੁਹਾਨੂੰ ਨਹੀਂ ਕਿਹਾ, ਉਹ ਬਸ ਇੱਕ ਗੱਲ ਹੈ ਨਾ, ਤਾਂ ਕਰਕੇ। ਤਾਂ ਇਹਦੇ ਵਿੱਚ ਤੁਸੀਂ ਨਹੀਂ ਨਹੀਂ, ਦਿਲ ਤੇ ਨਾ ਲਓ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਕਿਉਂਕਿ ਇਹਦੇ ਵਿੱਚ ਬਹਿਣਾ ਵੀ ਔਖਾ, ਉਹਦੇ ਵਿੱਚ ਆਪਾਂ ਬਹਿੰਦੇ ਹਾਂ ਆਰਾਮ ਨਾਲ, ਪਰ ਇਹ ਗੱਡੀ ਮੈਨੂੰ ਮੇਰੀ ਰੋ ਮੈਨੂੰ ਰੋਟੀ ਦਿੰਦੀ ਹੈ, ਤਾਂ ਇਹਨੂੰ ਛੱਡ ਕੇ ਮੈਂ ਕਿੱਥੇ ਨਹੀਂ ਜਾਣਾ, ਹੈ ਨਾ।
ਮੈਂ ਦਿਲ ਤੇ ਲਾ ਲਈ।
ਅਤੇ ਮੇਰਾ ਇਹ ਪਿਆਰ ਆ, ਸਹੀ ਗੱਲ ਦੱਸਾਂ ਤੁਹਾਨੂੰ, ਇਹ ਪਿਆਰ ਹੈ ਜੀ ਗੱਡੀ ਮੇਰੀ, ਹੈ ਨਾ ਜੀ।
ਇਹ ਕਾਜਲ ਦਾ ਪਿਆਰ ਹੈ ਗੱਡੀ,
ਅਤੇ ਤਾਂ ਪਹਿਲਾ ਪਿਆਰ ਇਹੀ ਹੈ, ਇਹੀ ਹੈ ਆਖਰੀ।
ਕਾਜਲ ਦਾ ਪਹਿਲਾ ਪਿਆਰ, ਆਖਰੀ ਵੀ ਇਹੀ ਹੈ।
ਹਾਂਜੀ, ਬਸ ਇਹ ਗੱਡੀ ਮੇਰੀ ਸਭ ਤੋਂ ਵਧੀਆ, ਹੋਰ ਕੋਈ ਗੱਡੀ ਮੇਰੇ ਤੋਂ ਚੱਲ ਚੱਲ ਇਹ ਮੇਰਾ ਦੋਸਤ ਹੈ ਕੰਮ, ਹਾਂਜੀ ਬਸ।
ਮਤਲਬ ਤੁਹਾਡਾ ਕੰਮ ਤੁਹਾਡਾ ਦੋਸਤ ਹੈ। ਅੱਛਾ, ਅਖੀਰ 'ਚ ਕੀ ਕਹਿਣਾ ਚਾਹੋਗੇ ਜਿਹੜੇ ਤੁਹਾਨੂੰ ਦੇਖ ਰਹੇ ਨੇ? ਕਿਉਂਕਿ ਜਿਹੜੇ ਤੁਹਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਦੇ ਜ਼ਿਹਨ 'ਚ ਬੜੇ ਸਵਾਲ ਹੋਣਗੇ। ਹਾਲਾਂਕਿ ਮੈਨੂੰ ਲੱਗਦਾ ਮੈਂ ਸਾਰੇ ਸਵਾਲ ਉਹਨਾਂ ਦੇ ਤੁਹਾਨੂੰ ਪੁੱਛ ਲਿਆ ਜਿਹੜੇ ਉਹਨਾਂ ਦੇ ਜ਼ਿਹਨ 'ਚ ਆਉਣ ਵਾਲੇ ਸੀ। ਕਾਜਲ ਕੀ ਮਹਿਸੂਸ ਕਰਦੀ ਹੈ ਆਪਣੇ ਕੰਮ ਨੂੰ ਲੈ ਕੇ, ਤਾਂ ਉਹ ਅਖੀਰ ਦੇ ਵਿੱਚ ਜ਼ਰੂਰ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਮ ਮੈਂ ਕੀ ਦੱਸਾਂ, ਇਹ ਕੰਮ ਬਸ ਹਾਲੇ ਤਾਂ ਮੈਨੂੰ ਕੁਛ ਨਹੀਂ ਸਮਝ ਆ ਰਿਹਾ, ਬਸ ਚੱਲੀ ਜਾਂਦਾ ਜਿੱਦਾਂ ਚੱਲ ਰਿਹਾ ਨਾ, ਰੋਟੀ ਪਾਣੀ ਚੱਲੀ ਜਾਂਦਾ ਜਿੱਦਾਂ ਚੱਲ ਰਹੀ ਹੈ, ਦੇ ਰਹੀ ਹੈ ਆਰਾਮ ਨਾਲ, ਦੇ ਰਹੀ ਹੈ ਆਰਾਮ ਨਾਲ ਹੀ ਖਾ ਰਹੇ ਹਾਂ ਜੀ ਅਸੀਂ, ਹੈ ਨਾ। ਕਹਿੰਦੇ ਜੇ ਜ਼ਿਆਦਾ ਲਾਲਚ ਕਰੇ ਤਾਂ ਉਹ ਵੀ ਬਹੁਤ ਬਹੁਤ ਬੁਰਾ, ਕਿਉਂਕਿ ਹੁਣ ਦੇਖੋ ਗੱਡੀ ਚਲਾਉਂਦੇ ਹਾਂ ਲੋਕੀ, ਜਿਹੜੀ ਟਰਾਂਸਪੋਰਟਾਂ 'ਤੇ ਗੱਡੀ ਲੱਗੀ ਹੁੰਦੀ ਹੈ, ਵਿਸ਼ਵਾਸ ਕਰਕੇ ਬੰਦੇ ਭੇਜਦੇ ਨੇ ਜੀ, ਫੈਕਟਰੀ ਵਾਲੇ ਮਾਲਕ ਆਪ ਭੇਜਣਗੇ ਜੀ, ਬਾਊ ਜੀ ਤੁਸੀਂ ਆਪ, ਡਰਾਈਵਰ ਨੂੰ ਕਹਿਣਗੇ ਵੀਰੇ ਤੂੰ ਤੇਲ ਪਵਾ ਲਈ, ਪਰਚੀ ਮੈਨੂੰ ਦੇ ਦੀ, ਠੀਕ ਹੈ ਜੀ।
ਹੂੰ ਹੂੰ
ਇਹ ਪਤਾ ਕੀ ਕਰਦੇ ਨੇ ਜੀ, ਪਰਚੀ ਕਢਾ ਲੈਣਗੇ ਜੀ, ਤੇਲ ਪੀਪੀ 'ਚ ਪਵਾ ਲੈਣਗੇ ਅੱਧਾ, ਠੀਕ ਹੈ। ਉੱਥੇ ਤਾਂ ਪਰਚੀ ਤਾਂ ਪੂਰਾ ਆ ਗਿਆ ਜੀ, ਦੋ ਹਜ਼ਾਰ ਦਾ ਤੇਲ ਪਵਾਇਆ ਜੀ ਮੈਂ, ਅੱਗੇ ਜਾ ਕੇ ਗੱਡੀ 'ਚ ਤੇਲ ਖਤਮ, ਬਾਊ ਜੀ ਤੇਲ ਖਤਮ ਹੋ ਗਿਆ ਜੀ, ਅੱਗੇ ਉਹ ਤੇਲ ਜਾ ਕੇ ਵੇਚ ਦਿੰਦੇ ਆ ਜੀ ਇਹ।
ਅੱਛਾ।
ਹਾਂਜੀ, ਤਾਂ ਕਰਕੇ ਕਾਜਲ ਗੱਡੀ ਆਪਣੀ ਆਪ ਚਲਾਉਂਦੀ ਹੈ, ਤਾਂ ਕਰਕੇ ਕੋਈ ਡਰਾਈਵਰ ਨੂੰ ਨਹੀਂ ਦਿੰਦੀ ਜੀ ਮੈਂ ਗੱਡੀ ਆਪਣੀ।
ਹੂੰ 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 ਅੱਛਾ, ਇਹ ਕੁਝ ਵੀ ਹੁੰਦਾ ਹੈ।
ਹਾਂਜੀ, ਇਹ ਵੀ ਕੁਛ ਹੁੰਦਾ ਜੀ। ਮੈਨੂੰ ਵੀ ਲੋਕਾਂ ਨੇ ਬਹੁਤ ਕਿਹਾ ਕਿ ਕਾਜਲ ਤੂੰ ਵੀ ਕਰਿਆ ਕਰ, ਮੈਂ ਕਿਹਾ ਮੇਰੀ ਗੱਡੀ ਹੈ, ਮੈਨੂੰ ਕੀ ਫਰਕ ਪੈਣਾ ਹੈ ਨਾ ਜੀ, ਮੈਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਇਹ ਬੰਦੇ ਬਹੁਤ ਜ਼ਿਆਦਾ ਅੱਗੇ ਕਰ ਰਹੇ ਨੇ, ਠੀਕ ਹੈ।
ਹੂੰ ਹੂੰ ਹੂੰ
ਮੈਂ ਮੰਨਦੀ ਹਾਂ ਕਿ ਦਿਹਾੜੀ ਤੁਹਾਡੀ ਨਹੀਂ ਵੱਧ ਰਹੀ ਹੈ, ਤੁਸੀਂ ਕਹਿ ਸਕਦੇ ਹੋ ਮੂੰਹ ਨਾਲ, ਪਰ ਚੋਰੀ ਕਰਕੇ ਕਿਸੇ ਦਾ ਘਰ ਤਾਂ ਨਹੀਂ ਭਰਿਆ ਜਾਊਗਾ, ਕਦੀ ਨਹੀਂ ਭਰਿਆ ਜਾਣਾ ਜੀ। ਚੋਰੀ ਕਰਨ ਨੂੰ ਤਾਂ ਅਸੀਂ ਵੀ ਕਰ ਸਕਦੇ ਹਾਂ, ਪਰ ਨਹੀਂ, ਕਿਉਂਕਿ ਇਹੋ ਜਿਹੀ ਲਾਈਨ 'ਚ ਜਾਵਾਂਗੇ ਤਾਂ ਬੇਹਾਲ ਹੋ ਜਾਵਾਂਗੇ। ਜਦੋਂ ਪੈਂਦੀ ਆ ਨਾ ਫਿਰ ਉੱਪਰ ਵਾਲੇ ਯਾਦ ਆਉਂਦਾ, ਹੋਰ ਨਿਕਲ ਜਾਂਦੀ ਹੈ ਜੀ ਹੋਰ।
ਐਵੇਂ ਹੀ ਨਿਕਲ ਜਾਂਦੇ ਆ। ਪੂਰੀ ਸੈਟੀਸਫੈਕਸ਼ਨ ਹੈ ਕਾਜਲ ਨੂੰ।
ਹਾਂਜੀ, ਤਾਂ ਕਰਕੇ ਬਸ ਮੈਂ ਬੋਲਦੀ ਨਹੀਂ ਹੈਗੀ, ਇਕੱਲੀ ਇਕੱਲੀ ਇਕੱਲੇ ਇਕੱਲੇ, ਠੀਕ ਹੈ ਜੀ।
ਅੱਛਾ ਕਾਜਲ, ਕਈ ਲੋਕ ਬੇਹਿੰਮਤੇ ਹੋ ਜਾਂਦੇ ਆ ਵੀ ਆਹ ਕੰਮ ਨਹੀਂ ਮੇਰੇ ਤੋਂ ਹੁੰਦਾ ਜਾਂ ਮੈਂ ਆਹ ਨਹੀਂ ਕਰਨਾ।
ਹਾਂਜੀ
ਮੁੰਡੇ ਵੀ ਕਈ ਵਾਰ ਕਿ ਮੈਂ ਕਿਉਂ ਟਰੱਕ ਚਲਾਵਾਂ, ਅੱਜ ਕੱਲ੍ਹ ਵੈਲਿਊ ਨਹੀਂ ਹੈਗੀ। ਮੈਨੂੰ ਲੱਗਦਾ ਕਿ ਹਰ ਇੱਕ ਪ੍ਰੋਫੈਸ਼ਨ ਦੀ ਆਪਣੀ ਇੱਕ ਬਿਊਟੀ ਹੈ।
ਹਾਂਜੀ।
ਜੇ ਕੋਈ ਡਰਾਈਵਰ ਹੈ, ਉਹਦੀ ਵੀ ਆਪਣੀ ਇੱਕ ਬਿਊਟੀ ਹੈ। ਇਹਦਾ ਮਤਲਬ ਇਹ ਨਹੀਂ ਕੋਈ ਕੰਮ ਘਟੀਆ ਕਿਸਮ ਦਾ ਜਾਂ ਉਹ ਛੋਟਾ ਕੰਮ ਹੈ। ਹਰ ਇੱਕ ਕੰਮ ਦਾ, ਹਰ ਇੱਕ ਪ੍ਰੋਫੈਸ਼ਨ ਦੀ ਆਪਣੀ ਇੱਕ ਬਿਊਟੀ, ਚਾਹੇ ਕੋਈ ਜੁੱਤੀਆਂ ਹੀ ਗੰਢਦਾ ਤਾਂ ਹਰ ਇੱਕ ਕੰਮ ਦੀ ਖੂਬਸੂਰਤੀ ਹੈ। ਸੋ ਜਿਹੜੇ ਬੇਹਿੰਮਤੇ ਹੋ ਜਾਂਦੇ ਆ ਲੋਕ, ਕਾਜਲ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਮੋਟੀਵੇਟ ਕਰੋ ਥੋੜਾ ਜਿਹਾ।
ਨਹੀਂ, ਮੈਂ ਕੀ ਕਰਾਂ ਜੀ, ਦੇਖੋ ਮੈਂ ਤਾਂ ਤੁਹਾਨੂੰ ਕਹਿਣ ਵਾਲੀ ਕੋਈ ਨਹੀਂ ਹੁੰਦੀ ਹੈ ਨਾ। ਦੇਖੋ ਜਿਹੜੇ ਵੀਰ ਭਰਾ ਜਿਹੜੇ ਆਪਣੇ ਚੋਰੀ ਕਰਕੇ ਖਾ ਰਹੇ ਨੇ ਜੀ, ਉਹਨਾਂ ਤੋਂ ਹੱਥ ਜੋੜ ਕੇ ਬੇਨਤੀ, ਜਿਹੜੇ ਗੰਦੇ ਕੰਮ ਕਰ ਰਹੇ ਆ ਉਹ ਪਲੀਜ਼ ਛੱਡ ਦਿਓ, ਕਿਉਂਕਿ ਇਹ ਕੰਮਾਂ 'ਚ ਤੁਹਾਡੇ ਘਰ ਘਰ ਦੇ ਵੀ ਪਰੇਸ਼ਾਨ ਹੁੰਦੇ ਆ, ਪੈਸਾ ਉਹਨਾਂ ਨੂੰ ਭਰਨਾ ਪੈਂਦਾ, ਚੋਰੀ ਵਾਲਾ ਬੰਦਾ ਫੜ ਕੇ ਪੈਸਾ ਉਹਨਾਂ ਨੂੰ ਭਰਨਾ ਪੈਂਦਾ, ਗਲਤ ਕੰਮ ਕਰਕੇ ਆਉਂਦਾ, ਬਦਨਾਮੀ ਉਹਨਾਂ ਨੂੰ ਸਹਿਣੀ ਪੈਂਦੀ ਹੈ, ਠੀਕ ਹੈ ਜੀ।
ਤਾਂ ਥੋੜ੍ਹਾ ਖਾ ਲਓ, ਸਬਰ ਨਾਲ ਖਾ ਲਓ, ਪਰ ਇੱਦਾਂ ਬੁਰੇ ਕੰਮ ਨਾ ਕਰੋ, ਕਿਉਂਕਿ ਉਹ ਵੀ ਕਿਸੇ ਦੀ ਕੁੜੀ ਹੈ, ਠੀਕ ਹੈ ਜੀ। ਉਹ ਵੀ ਵਿਚਾਰਾ ਬੰਦਾ ਕਿੱਦਾਂ ਲਿਆਇਆ, ਕਿੱਦਾਂ ਨਹੀਂ ਲੈ ਕੇ ਆਇਆ। ਹੁਣ ਮੈਂ ਗੱਡੀ, ਮੈਨੂੰ ਪਤਾ ਜੀ ਮੈਂ ਕਿੱਦਾਂ ਲੈ ਕੇ, ਇਹ ਕੱਲ੍ਹ ਨੂੰ ਚੋਰੀ ਹੋ ਜਾਏ ਤਾਂ ਮੇਰੇ ਮਨ 'ਚੋਂ ਸਿਰਫ ਬਦਦੁਆ ਨਿਕਲਣੀ ਹੈ, ਇਸ ਤੋਂ ਵੱਧ ਹੋਰ ਕੁਛ ਨਹੀਂ ਨਿਕਲਣਾ, ਹੈ ਨਾ। ਤਾਂ ਕਰਕੇ ਜੀ ਥੋੜ੍ਹਾ ਖਾ ਲਓ, ਸਕੂਨ ਨਾਲ ਖਾਓਗੇ, ਨੂਨ ਰੋਟੀ ਖਾ ਲਓਗੇ, ਪਰ ਚੱਲੋਗੇ ਬਹੁਤ ਵਧੀਆ, ਤੁਹਾਨੂੰ ਬੰਦੇ ਬਹੁਤ ਵਧੀਆ ਕਹਿਣਗੇ ਕਿ ਵੀ ਹਾਂ ਵੀ ਯਾਰ ਉਹ ਬੰਦਾ ਬਹੁਤ ਵਧੀਆ। ਹੁਣ ਤੁਸੀਂ ਚੋਰੀ ਕਰੋਗੇ, ਗੰਦੇ ਕੰਮ ਕਰੋਗੇ ਤਾਂ ਤੁਹਾਨੂੰ ਕੋਈ ਨਹੀਂ ਬੁਲਾਊਗਾ, ਚਾਹੇ ਤੁਸੀਂ ਕਿੰਨੇ ਕੁ ਵੱਡੇ ਸਾਂਸਦ ਦੇ ਮੁੰਡੇ ਹੋ। ਮੈਂ ਤੁਹਾਨੂੰ ਸਹੀ, ਜੱਜਾਂ ਦੇ ਮੁੰਡੇ ਵੀ ਹੁੰਦੇ ਆ, ਖਾਸੇ ਹੁੰਦੇ ਆ, ਹੈ ਨਾ, ਉਹਨਾਂ ਨੂੰ ਆਪਣੇ ਡੈਡੀ ਦੇ ਸਿਰ 'ਤੇ ਖਾਣ ਦੀ ਆਦਤ ਹੁੰਦੀ ਹੈ, ਪਰ ਆਪਣੇ ਡੈਡੀ ਤੋਂ ਕਦੀ ਪੁੱਛਿਆ ਵਿਚਾਰੇ ਕਿੱਥੋਂ ਲੈ ਕੇ ਆਉਂਦੇ ਆ? ਕਿ ਵੀ ਪੂਰੇ ਦਿਨ ਮੱਥਾ ਮਾਰਦੇ ਨੇ ਤਾਂ ਜਾ ਕੇ ਥੋੜ੍ਹੇ ਪੈਸੇ ਆਉਂਦੇ। ਕਿਹਦੇ ਵਾਸਤੇ ਕਮਾ ਰਹੇ? ਆਪਣੇ ਬੱਚਿਆਂ ਵਾਸਤੇ। ਜਦੋਂ ਬੱਚੇ ਹੀ ਨਹੀਂ ਸਾਥ ਦੇਣਗੇ ਤਾਂ ਫਿਰ ਕੀ ਲੋੜ ਪਈ ਹੈ ਇਹਨਾਂ ਵਾਸਤੇ ਕਰਨ ਦੀ, ਜੇ ਤੁਸੀਂ ਗੰਦੇ ਹੀ ਕੰਮ ਕਰਨੇ ਨੇ ਸਾਰਿਆਂ ਨੇ। ਤਾਂ ਕਰਕੇ ਗੰਦੇ ਕੰਮ ਛੱਡੋ ਜੀ, ਕਿਉਂਕਿ ਉਹ ਵੀ ਕਿਸੇ ਦੀ ਮਾਂ ਭੈਣ ਨੇ। ਆਪਣਾ ਖੁਦ ਕਰਕੇ ਦਿਖਾਓ, ਦੋ ਬੰਦੇ ਤੁਹਾਨੂੰ ਵੀ ਕਹਿਣਗੇ ਕਿ ਯਾਰ ਇਹਦੇ ਵਰਗਾ ਬੰਦਾ ਨਹੀਂ ਹੈ ਕੋਈ, ਹੈ ਨਾ ਜੀ।
ਇਹਦੇ ਵਰਗੀ ਕੁੜੀ ਨਹੀਂ ਕੋਈ, ਮੈਂ ਤਾਂ ਕਹਾਂਗੀ ਕਾਜਲ ਵਰਗੀ ਕੁੜੀ ਨਹੀਂ ਕੋਈ, ਹੈ ਨਾ?
ਹੋਰ ਦੱਸੋ। ਨਹੀਂ ਮੈਮ ਮੈਂ।
ਸੋ ਇਹ ਜਿਹੜੀ ਸਮਝਦਾਰੀ ਹੈ, ਜਿਹੜੀ ਮੈਚੁਰਿਟੀ ਹੈ, ਇਹ ਮੈਨੂੰ ਲੱਗਦਾ ਉਮਰ ਨਾਲ ਨਹੀਂ, ਮਹਿਜ ਉੱਨੀ ਸਾਲ ਦੀ ਉਮਰ ਹੈ ਕਾਜਲ ਦੀ ਔਰ ਇੰਨੀ ਸਮਝਦਾਰੀ ਦੀਆਂ ਗੱਲਾਂ, ਔਰ ਤੁਸੀਂ ਸਾਰਾ ਸੁਣਿਆ ਔਰ ਸਾਰਾ ਸੱਚ ਬੋਲਿਆ ਕਿ ਕਿਸ ਤਰੀਕੇ ਉਹਦਾ ਸਾਰਾ ਜਿਹੜਾ ਸਫ਼ਰ ਹੈ, ਚਾਹੇ ਜ਼ਿੰਦਗੀ ਦਾ ਸਫ਼ਰ ਹੈ, ਚਾਹੇ ਟਰੱਕ ਦਾ ਸਫ਼ਰ ਹੈ, ਉਹ ਕਿਵੇਂ ਗੁਜ਼ਰਦਾ ਹੈ। ਸੋ ਇੱਕ ਜਿਵੇਂ ਕਹਾਵਤ ਹੈ ਨਾ ਕਿ ਹਿੰਮਤੇ ਮਰਦ ਮਦਦ ਖੁਦਾ, ਪਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਜਿਹੜੇ ਆਪਣੀ ਮਦਦ ਆਪ ਕਰਦੇ ਨੇ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab Haryana Himachal, ਪਟਿਆਲਾ।